ਪੂਰੀ ਪੀ ਲਈ ਮਾਂ, ਵਿੱਚ ਛੱਡ ਦਿੰਨੀ ਆ ਚਮਚ ਚ।
ਕੌੜੀ ਜੀ ਹੈ।
ਲੈ ਕੌੜੀ ਨੂੰ ਕੀ ਆ, ਫੜ ਪਾਣੀ ਪੀ ਲੈ।
ਫਿਰ ਜਮੀ ਮੂੰਹ ਕੌੜਾ ਹੋ ਗਿਆ ਲੈ ਪੁੱਤ।
ਪਰ ਇਹਦਾ ਖੰਘ ਵਾਲੀਆਂ ਦਾ ਹੀ ਹੁੰਦੀਆਂ।
ਮਾਂ,
ਹਾਂ ਪੁੱਤ।
ਮੇਰੀ ਸਹੇਲੀ ਆਈ ਆ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟੀ।
ਅਸੀਂ ਅੰਦਰ ਬੈਠੇ ਆ, ਚਾਹ ਭੇਜ ਦਿਓ।
ਕੋਈ ਨਾ ਪੁੱਤ, ਮੈਂ ਹੁਣੀ ਲੈ ਕੇ ਆਈ ਮੇਰੀਆਂ ਧੀਆਂ ਵਾਸਤੇ, ਜਾਂ ਤੁਸੀਂ ਬਹਿ ਜਾਓ ਪੁੱਤ।
ਚਲੋ ਨੀਰੂ।
ਨਾ ਮਾਂ, ਜਿਹੜੇ ਜ਼ਰੂਰੀ ਕੰਮ ਸੀ ਉਹ ਤਾਂ ਤੈਨੇ ਸਾਰੇ ਨਿਬੇੜਤੇ, ਆ ਇਹਦੀ ਸਹੇਲੀ ਨੇ ਵੀ ਅੱਜ ਹੀ ਆਉਣਾ ਸੀ।
ਚੱਲ ਪੁੱਤ, ਫੇਰ ਕੀ ਹੁੰਦਾ ਆ, ਚਾਹ ਦੀ ਘੁੱਟ ਮੈਂ ਬਣਾ ਕੇ ਫੜਾ ਦਾਂਗੀ, ਨਾਲੇ ਬਗਾਨੀ ਹੈ ਆ, ਕਹੂਗੀ ਦੀ ਮਾਂ ਨਾ ਦੇਖੀ ਜਮੀ ਨਹੀਂ ਆਈ ਗਈ ਸਿਆਣ।
ਨਾ ਮਾਂ, ਜਿਵੇਂ ਨਾ ਤੂੰ ਕੰਮ ਕਰਦੀ ਆਂ ਇਹਨਾਂ ਦੇ, ਜੇ ਕੋਈ ਕੰਮ ਵਾਲੀ ਲੱਗੀ ਵੀ ਹੁੰਦੀ ਨਾ, ਉਹ ਵੀ ਅਗਲੀ ਜਵਾਬ ਦੇ ਦਿੰਦੀ, ਪਰ ਤੇਤੋਂ ਨਹੀਂ ਜਵਾਬ ਦਿੱਤਾ ਜਾਂਦਾ।
ਪੁੱਤ, ਕੰਮ ਵਾਲੇ ਤਾਂ ਨਾ ਬਗਾਨੇ ਹੁੰਦੇ ਨੇ, ਇਹ ਤਾਂ ਫੇਰ ਵੀ ਮੇਰਾ ਆਪਣਾ ਘਰ ਹੈ, ਮੈਂ ਜਵਾਬ ਕਿਵੇਂ ਦੇ ਸਕਦੀ ਹਾਂ?
ਉਹ ਮਾਂ, ਤੂੰ ਹੀ ਸਮਝਦੀ ਆ ਉਹਨੂੰ ਆਪਣੀ, ਉਹ ਨਹੀਂ ਸਮਝਦੀ ਤੈਨੂੰ ਆਪਣੀ। ਜੇ ਸਮਝਦੀ ਹੁੰਦੀ ਨਾ ਤਾਂ ਦੇਖ ਲੈਂਦੀ ਕਿ ਬਿਮਾਰ ਆ, ਤੇ ਚਾਹ ਦੀ ਘੁੱਟ ਕੀ ਸੀ, ਆਪ ਬਣਾ ਕੇ ਆਪਣੀ ਫਰੈਂਡ ਨੂੰ ਪਿਲਾ ਦਿੰਦੀ।
ਪੁੱਤ, ਮੈਂ ਤਾਂ ਫੇਰ ਵੀ ਸਮਝਦੀ ਹਾਂ, ਆ ਮੇਰੀ ਨੂੰਹ ਦੇ ਘਰੇ ਪ੍ਰਾਹੁਣੇ ਆਏ ਨੇ।
ਤੇਰੇ ਨਹੀਂ ਪੱਲੇ ਪੈਂਦਾ ਕੁਛ। ਨਾਲੇ ਨਾ ਮਾਂ, ਤੂੰ ਕਰੀ ਜਾ ਆਪਣੀ ਨੂੰਹ ਦੇ ਚਾਅ ਪੂਰੇ, ਮੇਤੋਂ ਨਹੀਂ ਹੁੰਦੇ। ਮੈਂ ਤਾਂ ਚੱਲਿਆ ਫਿਰ।
ਪੁੱਤ, ਜਾਵੇਂਗੇ ਤਾਂ ਹੈਗਾ, ਹੱਥ ਨੇ ਟਾਈਮ ਨਾਲ ਘਰੇ ਆ ਜੀ, ਕਿਤੇ ਮੈਂ ਢੀਕੀ ਜਾਵਾਂ ਤੈਨੂੰ।
ਆਹ ਫੜ ਦਵਾਈ। ਨਾਲੇ ਨਾ ਮੈਨੂੰ ਕਹਿੰਨੀ ਐ ਟਾਈਮ ਤੇ ਆ ਜੀ, ਤੂੰ ਮੇਰੀ ਕੋਈ ਗੱਲ ਮੰਨਦੀ ਐ ਕਿ ਜਿਹੜੀ ਮੈਂ ਤੇਰੀ ਗੱਲ ਮੰਨਾਂ? ਆਪੇ ਆਜੂ ਮੈਂ।
ਵੇ ਪੁੱਤ, ਮੈਂ ਕਿਹਦੀ ਕਿਹਦੀ ਮੰਨਾਂ? ਜੇ ਉਹਦੀ ਨਹੀਂ ਮੰਨਦੀ ਤਾਂ ਉਹ ਰੁੱਖਾ ਬੋਲਦੀ ਐ, ਜੇ ਮੈਂ ਤੇਰੀ ਨਹੀਂ ਮੰਨਦੀ ਤਾਂ ਤੂੰ ਗੁੱਸੇ ਹੋ ਕੇ ਬਾਹਰ ਨਿਕਲ ਜਾਣਾ। ਮੈਂ ਦੱਸ ਕੀ ਕਰਾਂ? ਮੈਂ ਤਾਂ ਆ ਗਈ, ਆ ਗਈ ਪੁੱਤ, ਮੈਂ ਵੀ ਕਿੱਥੇ ਗੱਲਾਂ ਚ ਲੱਗ ਗਈ, ਅੰਦਰ ਜਵਾਕੜੀਆਂ ਡੀਕਦੀਆਂ ਹੋਣਗੀਆਂ।
ਨੀ ਮਾਂ, ਲਿਆ ਹੁਣ ਚਾਹ।
ਲੈ ਨਿਬੜ ਗਈਆਂ ਪਰਾਂ ਰੋਟੀਆਂ ਤਾਂ। ਹੋਰ ਲੈ ਆਪਦੀ ਸਿਹਤ ਥੋੜੀ ਖਰਾਬ ਕਰਨੀ ਆ ਇਹਨਾਂ ਦੇ ਮਗਰ ਲੱਗ ਕੇ। ਮੈਨੂੰ ਤਾਂ ਬਦਾਮ ਖਾਣ ਦੇ। ਓਹੋ, ਉਧਰ ਰੋਣੀ ਕਾਹਤੋਂ ਆ ਗਈ? ਹੋ ਜੂ ਤੇਰਾ ਡੈਡੀ ਠੀਕ।
ਭੂਆ, ਤੈਨੂੰ ਨਹੀਂ ਪਤਾ ਹੈਗਾ ਮੈਨੂੰ ਕਿੰਨੀ ਟੈਨਸ਼ਨ ਹੋ ਗਈ ਸੀ। ਤੈਨੂੰ ਪਤਾ ਵੀਰਾ ਤੇ ਭਾਬੀ ਵੀ ਹੁਣ ਤਾਂ ਮੈਨੂੰ ਆਕੜ ਕੇ ਬੋਲਦੇ ਨੇ। ਜੇ ਮੇਰੇ ਡੈਡੀ ਨੂੰ ਕੁਝ ਹੋ ਜਾਂਦਾ ਮੇਰਾ ਕੀ ਬਣਦਾ?
ਲੈ, ਉਹ ਕਾਹਤੋਂ ਆਕੜ ਕੇ ਬੋਲਦੇ ਨੇ? ਨਹੀਂ, ਤੇਰੀ ਭਾਬੀ ਨਾਲ ਤਾਂ ਤੇਰੀ ਇੰਨੀ ਬਣਦੀ ਆ ਕੁੜੇ।
ਕਾਹਨੂੰ ਬਣਦੀ ਆ ਭੂਆ, ਮਤਲਬ ਹੀ ਆ ਉਹ ਸਿਰੇ ਦੀ। ਜਦੋਂ ਉਹਨੂੰ ਮੇਰੇ ਤੱਕ ਕੋਈ ਮਤਲਬ ਹੁੰਦਾ ਉਦੋਂ ਮਿੱਠੀ ਬਣ ਕੇ ਰਹਿੰਦੀ ਆ, ਜਦੋਂ ਉਹਦਾ ਮਤਲਬ ਨਿਕਲ ਜਾਂਦਾ ਬਾਅਦ 'ਚ ਤਾਂ ਫਿਰ ਮੇਰੇ ਨਾਲ ਲੜਦੀ ਹੋਈ ਆ ਉਹ।
ਲੈ, ਤਾਂ ਹੀ ਤਾਂ ਤੈਨੂੰ ਕਹਿੰਦੀ ਆ ਵਿਆਹ ਕਰਵਾ ਲੈ।
ਭੂਆ, ਵਿਆਹ ਕਰਾਉਣਾ ਮਸਲੇ ਦਾ ਹੱਲ ਥੋੜੀ ਆ।
ਲੈ, ਕਹਿੰਦੀ ਹੱਲ ਨਹੀਂ ਕੋਈ, ਵਿਆਹ ਕਰਾ ਲਾ ਵਧੀਆ ਰਹੇਗੀ।
ਮੈਂ ਹਲੇ ਨਹੀਂ ਵਿਆਹ ਕਰਾਉਣਾ ਹੈਗਾ। ਨਾਲੇ ਮੇਰੀ ਗੱਲ ਸੁਣ, ਤੂੰ ਨਾ ਘਰ ਦਾ ਕੋਈ ਕੰਮ ਨਾ ਕਰੀ, ਤੂੰ ਜਾ ਕੇ ਨਾ ਬਸ ਡੈਡੀ ਕੋਲ ਬੈਠ ਜਾ। ਮੈਂ ਕਹਿੰਦੀ ਆ ਭਾਬੀ ਨੂੰ, ਆਪੇ ਘਰ ਦਾ ਸਾਰਾ ਕੰਮ ਕਰੂਗੀ ਉਹ।
ਓਹੋ, ਚੱਲ ਕੋਈ ਨਾ ਪੁੱਤ, ਕੰਮ ਤਾਂ ਮੈਂ ਕਰ ਲੂੰਗੀ।
ਭੂਆ, ਤੂੰ ਕਿਉਂ ਜਿੱਦ ਕਰਦੀ ਹੁੰਨੀ ਆ? ਜਦੋਂ ਮੈਂ ਤੈਨੂੰ ਕਹਿ ਤਾ ਇੱਕ ਡੱਕਾ ਨਹੀਂ ਤੋੜਦੀ ਹੈਗੀ। ਮੈਨੂੰ ਵੀ ਤੇਰਾ ਤਰਸ ਆਉਂਦਾ, ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ।
ਅੱਜ ਅੱਜ ਤੈਨੂੰ ਮੇਰੇ ਤੇ ਇੰਨਾ ਪਿਆਰ ਕਿਵੇਂ ਆਈ ਜਾਂਦਾ ਕੁੜੇ ਹੈ? ਹੁਣ ਤਾਂ ਤੂੰ ਉਹੀ ਗੱਲ ਉਹਦੇ ਮਗਰ ਲਾ ਕੇ, ਭਾਈ ਤੇਰੇ ਮਗਰ ਲਾ ਕੇ ਨਾ ਉਹ ਵੀ ਇੰਨਾ ਬੋਲਦੀ ਤੀ ਹੁਣ ਮੈਨੂੰ। ਹਾਂ, ਤੂੰ ਹੀ ਸਿਰੇ ਚੜਾਈ ਆ ਉਹ, ਜਦੋਂ ਉਹਦੇ ਸਾਹਮਣੇ ਤੂੰ ਬੋਲਦੀ ਆ ਮੈਨੂੰ।
ਮੰਨਦੀ ਭੂਆ, ਗੁੱਸਾ ਕਾਹਤੋਂ ਕਰਦੀ ਆ? ਬਸ ਜਦੋਂ ਨਾ ਮੈਨੂੰ ਖਿੱਚ ਚੜ ਜਾਂਦੀ ਆ, ਮੇਰੇ ਤੋਂ ਬੋਲਿਆ ਜਾਂਦਾ, ਮੈਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਚੰਗਾ ਸੌਰੀ, ਮੇਰੀ ਭੂਆ ਬਣ ਕੇ ਮੈਨੂੰ ਮਾਫ ਕਰ ਦੇ।
ਚੱਲ ਚੰਗਾ, ਹੁਣ ਨਾ ਜੇ ਕਦੇ ਮੇਰੇ ਤੇ ਗੁੱਸਾ ਆਵੇ ਵੀ ਉਹਦੇ ਸਾਹਮਣੇ ਨਾ ਬੋਲੀ ਤੇ ਕੱਲੀ ਨੂੰ ਕੁਛ ਮਰਜ਼ੀ ਕਹਿ ਦਿਆ ਕਰੀ, ਚੰਗਾ?
ਹਮ, ਚੰਗਾ ਠੀਕ ਆ। ਨਾਲੇ ਮੇਰੀ ਗੱਲ ਸੁਣ, ਅੱਜ ਤਾਂ ਮੈਂ ਦੇਖਦੀ ਆ ਕਿ ਕਿਵੇਂ ਵਿਹਲੀ ਬੈਠਦੀ ਆ ਉਹ।
ਹਾਂ,
ਤੂੰ ਨਾ ਬਸ ਡੈਡੀ ਕੋਲ ਜਾ ਕੇ ਬਹਿ ਜਾ, ਉਹ ਘਬਰਾਈ ਜਾਂਦਾ, ਮੈਨੂੰ ਟੈਨਸ਼ਨ ਹੋਈ ਜਾਂਦੀ ਆ।
ਕੋਈ ਨਾ ਪੁੱਤ, ਮੈਂ ਜਾਣੀ ਆ ਉਹਦੇ ਕੋਲ ਜਾਣੀ।
ਹਾਂ, ਘਰ ਦੇ ਕੰਮ ਕਰਨਾ ਉਸੇ ਤੋਂ ਕਰਵਾਉਂ ਮੈਂ, ਕਹਿਨੀ ਆ ਮੈਂ। ਠੀਕ ਆ, ਹਾਂ।
ਚੱਲ ਠੀਕ ਆ, ਚੰਗਾ, ਮੈਂ ਜਾਣੀ ਤੇਰੇ ਡੈਡੀ ਕੋਲੇ, ਕੋਈ ਨਾ। ਲੈ ਲੈ ਨੀ ਪਾਲੋ, ਜੇ ਆ ਪੱਤਾ ਸਿੱਧਾ ਪੈ ਗਿਆ ਨਾ, ਫੇਰ ਤਾਂ ਸਾਰੀ ਬਾਜੀ ਤੇਰੇ ਹੱਥ 'ਚ ਹੈ। ਹੁਣ ਕੰਮ ਠੀਕ ਆਊ। ਮੈਂ ਵੀ ਦੇਖਦੀ ਆਂ ਮੇਰੇ ਨਾਲ ਕਿਵੇਂ ਕਰਦੀਆਂ ਨੇਗੀਆਂ, ਉਹਨਾਂ ਨੂੰ ਤਾਂ ਮੈਂ ਦਿੰਨੀ ਆ ਪਤਾ।
ਚੱਲ ਚਰਨਜੀਤ, ਤੈਨੂੰ ਤਾਂ ਵਧੀਆ ਹੈਲਪ ਮਿਲ ਜਾਂਦੀ ਹੈ ਨਾ, ਬਹੁਤ ਸਹਾਰਾ ਹੁੰਦਾ।
ਨੀ ਕਿੱਥੇ, ਊਂ ਹੀ ਲੱਗਦਾ ਤੈਨੂੰ ਦੂਜੇ ਦੀ ਥਾਲੀ 'ਚ ਲੱਡੂ ਸਭ ਨੂੰ ਵੱਡੇ ਹੀ ਲੱਗਦੇ ਆ।
ਹੂੰ।
ਹੈਲਪ ਹੁਲਪ ਕਾਹਨੂੰ, ਖਰਚਾ ਵੀ ਚੱਕਣਾ ਪੈਂਦਾ।
ਇੱਥੇ ਰੱਖ।
ਮੰਮੀ ਜਦੋਂ ਚਾਹ ਖਤਮ ਹੋ ਜਾਣੀ ਸੀ ਉਦੋਂ ਲੈ ਆਉਣੇ ਸੀਗੇ, ਇੰਨਾ ਟਾਈਮ।
ਪੁੱਤ, ਆ ਗੈਸ ਵਾਲਾ ਚੁੱਲ੍ਹਾ ਖਰਾਬ ਸੀ ਆ, ਤੈਨੂੰ ਪਤਾ ਹੈ, ਹੌਲੀ ਹੌਲੀ ਵੱਧਦਾ ਸੀਗਾ, ਹੌਲੀ ਹੌਲੀ ਬਣਨਗੇ ਫਿਰ।
ਕਹਿੰਦੇ ਹੌਲੀ ਹੌਲੀ ਬਣਨਗੇ। ਆ Gagu ਵਿਹਲਾ ਹੀ ਰਹਿੰਦਾ ਸਾਰੀ ਦਿਹਾੜੀ, ਉਹਨੂੰ ਭੇਜ ਦੇਣਾ ਸੀ ਸਮਰਾਉਣ। ਦੱਸ।
ਕੋਈ ਨਾ ਚਰਨਜੀਤ।
ਚੱਲ ਕੋਈ ਨਾ ਧੀਏ, ਸਮਰਾ ਲਿਆਊਗਾ, ਫਿਰ ਕੀ ਹੁੰਦਾ? ਕੋਈ ਨਾ, ਮਾੜਾ ਲੇਟ ਹੋ ਗਈ, ਫਿਰ ਕੀ ਗੱਲ ਹੈ।
ਲੈ ਲਾ ਨੀਰੂ, ਪਕੌੜੇ ਖਾ, ਖਾ ਕੇ ਦੇਖ ਕਿੱਦਾਂ ਦੇ ਬਣੇ ਆ।
ਲਓ ਤੁਸੀਂ ਲਓ।
ਕੋਈ ਨਾ ਪੁੱਤ, ਖਾ ਲਓ, ਖਾ ਲਓ, ਮੈਂ ਫਿਰ ਕੋਈ ਨਾ ਧੀਏ, ਖਾ ਲਓ ਤੁਸੀਂ, ਖਾ ਲਓ।
ਲਓ ਲਓ। ਹੋਰ ਚਰਨਜੀਤ ਲਓ।
ਮੰਮਾ, ਤੁਸੀਂ ਇਸ ਆਂਟੀ ਨੂੰ ਕਿਸੇ ਹੋਰ ਦਿਨ ਨਹੀਂ ਬੁਲਾ ਸਕਦੇ ਸੀ? ਦਾਦੀ ਦੀ ਤਬੀਅਤ ਕਿੰਨੀ ਖਰਾਬ ਹੈ, ਉਹ ਫਿਰ ਵੀ ਕੰਮ ਕਰੀ ਜਾ ਰਹੇ ਨੇ। ਤੇ ਤੁਸੀਂ ਫਿਰ ਵੀ ਗੁੱਸਾ ਕਰਦੇ ਰਹਿੰਦੇ ਹੋ।
ਮੈਂ ਤੇਰੇ ਥੱਪੜ ਧਰੂੰ ਕੰਨ ਤੇ, ਬਕਵਾਸ ਕਰਦੀ ਆ ਮੇਰੇ ਨਾਲ। ਨਾ ਤਾਈ ਜੀ, ਤੁਸੀਂ ਕੀ ਸਿਖਾਉਂਦੇ ਹੋ ਮੇਰੀ ਕੁੜੀ ਨੂੰ ਪਿੱਛੋਂ?
ਨਾ ਨਾ ਧੀਏ, ਆ ਮੈਂ ਕੀ ਸਿਖਾਉਣਾ, ਕਿੰਨੀ ਪਿਆਰੀ ਤਾਂ ਮੇਰੀ ਪੋਤੀ ਹੈਗੀ।
ਠੀਕ ਹੀ ਕਹਿ ਰਹੀ ਹੈ ਚਰਨਜੀਤ YUVIKA. ਜੇ ਆਂਟੀ ਠੀਕ ਨਹੀਂ ਸੀ, ਆਪਾਂ ਕਰ ਲੈਂਦੇ, ਇਹਦੇ ਵਿੱਚ ਕੀ ਗੱਲ ਸੀਗੀ?
ਨੀ ਭੈਣੇ, ਤੈਨੂੰ ਕੀ ਪਤਾ, ਤੂੰ ਤਾਂ ਹੁਣ ਆਈ ਆ। ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਆ, ਨਾਲੇ ਇਹ ਤਾਂ ਉਦੋਂ ਹੀ ਬਿਮਾਰ ਹੁੰਦੇ ਨੇ ਜਦੋਂ ਮੇਰਾ ਕੋਈ ਗੈਸਟ ਆਇਆ ਹੋਵੇ।
ਕੋਈ ਨਾ ਚਰਨਜੀਤ, ਆਪਣਾ ਹੀ ਘਰ ਆ, ਆਪਾਂ ਮਿਲ ਕੇ ਬਣਾ ਲੈਂਦੇ ਆ, ਆਂਟੀ ਨੂੰ ਆਰਾਮ ਕਰਨ ਦੇ। ਚਲ ਆਪਾਂ ਕਰ ਲਈਏ, ਮੈਨੂੰ ਤਾਂ ਕੁਕਿੰਗ ਦਾ ਵੈਸੇ ਹੀ ਬਹੁਤ ਸ਼ੌਂਕ ਹੈ।
ਨਾ ਨਾ ਧੀਏ, ਤੁਸੀਂ ਬੈਠੋ, ਗੱਲਾਂ ਕਰੋ ਭੈਣਾਂ ਭੈਣਾਂ, ਮੈਂ ਹੁਣੇ ਬਣਾ ਕੇ ਦੇ ਦਿੰਦੀ ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ, ਮੈਂ ਆਪੇ ਬਣਾ ਦਿੰਦੀ ਆ, ਤੁਸੀਂ ਵੀ ਆਰਾਮ ਕਰੋ ਚੱਲ ਕੇ। ਚਲੋ ਚੱਲ ਆ ਚਰਨਜੀਤ, ਆਪਾਂ ਆਪ ਕਰ ਲੈਂਦੇ ਆ।
ਕੋਈ ਨਾ ਪੁੱਤ, ਇੰਨੀ ਕਹਤਾ ਇੰਨੀ ਵਾਧੂ ਹੈ।
ਹੁਣ ਤਾਂ ਮੈਂ ਬਾਅਦ ਚ ਦੇਖੂੰ।
ਗੁੱਸਾ ਨਾ ਕਰ ਤੇਰੀ ਮੰਮੀ, ਕੁਛ ਨਹੀਂ ਹੁੰਦਾ, ਇਹਦਾ ਸੁਭਾਅ ਹੀ ਹੈ। ਲੈ ਚੱਕ ਪਕੌੜੇ, ਚੱਲ ਆਪਾਂ ਭਾਂਡੇ ਭੁੰਡੇ ਮਜਵਾ ਦੇ ਮਾੜੇ ਮੋਟੇ।
ਸ਼ੁਕਰ ਹੈ ਦਾਦੀ, ਇਹ ਆਂਟੀ ਕਿੰਨੇ ਚੰਗੇ ਨੇ, ਤੁਹਾਡੀ ਹੈਲਪ ਕਰ ਰਹੇ ਨੇ। ਮੰਮਾ ਤੁਹਾਡੀ ਹੈਲਪ ਵੀ ਨਹੀਂ ਕਰਦੇ।
ਕੋਈ ਨਾ ਕੋਈ ਨਾ ਪੁੱਤ, ਸਾਰੇ ਚੰਗੇ ਹੁੰਦੇ, ਤੇਰੀ ਮੰਮਾ ਬਥੇਰੀ ਚੰਗੀ ਹੈ। ਆ ਨਾਲੇ ਚੱਕ ਲੈ ਪਕੌੜੇ, ਚੱਲ ਆਪਾਂ ਕਰੀਏ ਕੰਮ ਹਨਾ।
ਠੀਕ ਹੈ।
ਹਾਂ, ਜਿਵੇਂ ਸਿਆਣੇ ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ, ਮੇਰੀ ਪੋਤੀ ਤਾਂ ਮੈਨੂੰ ਬਾਹਲੀ ਪਿਆਰੀ ਹੈ।
ਡੈਡੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਤੁਸੀਂ ਨਾ ਟੈਨਸ਼ਨ ਲਿਆ ਕਰੋ ਕਿਸੇ ਵੀ ਗੱਲ ਦੀ। ਤੁਹਾਨੂੰ ਪਤਾ ਮੈਂ ਕਿੰਨਾ ਘਬਰਾ ਗਈ ਸੀ।
ਇਹ ਤਾਂ ਬਾਈ ਕਾਮਲੀ ਜੀ ਨਾ ਰੋਣੇ ਲੱਗ ਗਈ ਸੀਗੀ, ਇੰਨਾ ਰੋਈ, ਮੈਂ ਆਖਿਆ ਤੂੰ ਐਵੇਂ ਨਾ ਡਰ, ਕੁਛ ਨਹੀਂ ਹੁੰਦਾ ਤੇਰੇ ਡੈਡੀ ਨੂੰ।
ਉਹ ਪੁੱਤ, ਰੋਏ ਤੋਂ ਕੀ ਬਣਦਾ? ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਤੂੰ ਵਿਆਹ ਲਈ ਮੰਨ ਜਾ। ਮੇਰਾ ਕੀ ਪਤਾ ਕਦੋਂ ਬੁਲਾਵਾ ਆ ਜੇ। ਨਾਲੇ ਹੁਣ ਨਾ ਮੈਨੂੰ ਤੇਰੀ ਬੇਬੇ ਦਿੰਦੀ ਆ ਸੁਪਨੇ 'ਚ, ਤੂੰ ਕਰਾ ਲਾ ਵਿਆਹ।
ਡੈਡੀ ਜੀ, ਤੁਸੀਂ ਕਿਉਂ ਮੇਰੇ ਮਗਰ ਪਏ ਹੋ ਵੀ ਵਿਆਹ ਕਰਾ ਲੈ, ਵਿਆਹ ਕਰਾ ਲੈ? ਮੈਂ ਨਹੀਂ ਕਰਾਉਣਾ ਹਲੇ ਵਿਆਹ।
ਨਾਲੇ ਬਾਈ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਤੁਸੀਂ, ਮਨ ਦੁਖੀ ਹੁੰਦਾ ਮੇਰਾ ਤਾਂ।
ਉਹ ਬਾਈ
ਭੂਆ, ਮੈਂ ਸਾਰਾ ਕੰਮ ਕਰਤਾ, ਬਾਕੀ ਜੇ ਮਾੜਾ ਮੋਟਾ ਕੁਛ ਰਹਿ ਗਿਆ ਤਾਂ ਤੁਸੀਂ ਕਰ ਲਿਓ।
ਕੋਈ ਨਾ ਪੁੱਤ, ਕਰ ਲੂੰਗੀ।
ਕੀ ਕਰ ਲਿਓ ਭਾਬੀ? ਹੁਣੇ ਕਿਚਨ ਚੋਂ ਆਈ ਆ ਮੈਂ, ਸ਼ਿੰਕ ਭਰਿਆ ਪਿਆ ਭਾਂਡਿਆਂ ਦਾ, ਉਹ ਮਾਂਜ ਦੇ।
ਤੇ ਫਿਰ ਕੀ ਹੋ ਜੂ ਜੇ ਭੂਆ ਕਰ ਦੂਗੀ ਭਾਂਡਿਆਂ ਦਾ? ਮੈਂ ਇੰਨੇ ਕੰਮ ਕਰਕੇ ਤਾਂ ਆਈ ਆ।
ਕਿਉਂ ਭਾਬੀ, ਭੂਆ ਕਿਉਂ ਕਰਦੇ? ਨਾਲੇ ਤੈਂ ਨਵਾਂ ਹੀ ਰਿਵਾਜ ਤੋਰ ਰੱਖਿਆ। ਮੇਰੀ ਮਾਂ ਨੇ ਨਾ ਕਦੇ ਭੂਆ ਤੋਂ ਭਾਂਡੇ ਨਹੀਂ ਮਜਵਾਏ ਸੀ, ਘਰ ਦੀ ਇਹ ਧੀ ਐ। ਤੂੰ ਨਵਾਂ ਹੀ ਰਿਵਾਜ ਤੋਰੀ ਜਾਂਦੀ ਆ ਕਿ ਭਾਂਡੇ ਭੂਆ ਮਾਂਜ ਦੂਗੀ।
ਹੋਰ ਪੁੱਤ, ਤੇਰੀ ਬੇਬੇ ਨੂੰ ਵੀ ਪਸੰਦ ਨਹੀਂ ਸੀ ਵੀ ਤੇਰੀ ਭੂਆ ਭਾਂਡੇ ਮਾਂਜੇ। ਤੇਰੀ ਭੂਆ ਤੋਂ ਝੂਠੇ ਭਾਂਡੇ ਨਾ ਮੰਜਾਇਆ ਕਰ।
ਠੀਕ ਹੈ ਡੈਡੀ ਜੀ, ਕੋਈ ਗੱਲ ਨਹੀਂ, ਮੈਂ ਮਾਂਜ ਦਿੰਦੀ ਹਾਂ ਭਾਂਡੇ।
ਇਹ ਜ਼ਿਆਦਾ ਹੀ ਚਾਂਬਲੀ ਪਈ ਅੱਜ ਕੱਲ, ਬਿਨਾਂ ਗੱਲੋਂ ਹੀ ਸਿਰ ਚੜੀ ਜਾਂਦੀ ਆ।
ਭਾਈ ਸਿਰ ਵੀ ਤੁਸੀਂ ਨਹੀਂ ਚੜਾਈ ਹੋਈ ਆ, ਉਹ ਇਸ ਘਰ ਦੀ ਨੂੰਹ ਨਹੀਂ, ਉਹ ਤਾਂ ਧੀ ਬਣ ਕੇ ਰਹਿੰਦੀ ਹੈਗੀ।
ਭੂਆ, ਇੱਕ ਗੱਲ ਤਾਂ ਵੈਸੇ ਹੈਗੀ ਆ, ਇਹਨੇ ਧੱਕੇ ਨਾਲ ਹੀ ਪੜ੍ਹਾਈ ਨੂੰ ਪ੍ਰਧਾਨ ਬਣਾ ਰੱਖਿਆ। ਪੜਨ ਕਾਹਦੀ ਲਾਤੀ ਤਾਂ ਸਿਰ ਤੇ ਨੱਚਣ ਲੱਗ ਗਈ ਨਾ। ਜੇ ਇੰਨਾ ਹੀ ਸ਼ੌਂਕ ਸੀ ਇਹਨੂੰ ਪੜ੍ਹਾਈ ਕਰਨ ਦਾ, ਆਪਦੇ ਪੇਕਿਆਂ ਤੋਂ ਕਰਕੇ ਆਉਂਦੀ ਜਿਹੜੀ ਡਿਗਰੀ ਕਰਨੀ ਸੀ। ਨਾਲੇ ਮੈਂ ਤਾਂ ਪਹਿਲਾਂ ਕਦੇ ਇਹ ਗੱਲ ਨੋਟ ਹੀ ਨਹੀਂ ਕੀਤੀ, ਮੈਂ ਤਾਂ ਨੋਟ ਹੀ ਹੁਣ ਕੀਤੀ ਆ ਵੀ ਜ਼ਿਆਦਾ ਹੀ ਸਿਰ ਤੇ ਚੜਨ ਲੱਗ ਗਈ ਇਹ।
ਉਹ ਪੁੱਤ, ਤੂੰ ਨਾ ਬੋਲਿਆ ਕਰ। ਤੈਂ ਮੇਰੇ ਮਗਰੋਂ ਨਾ ਤੇਰੇ ਭਾਈ ਯਾਰ ਭਰਜਾਈ ਨਾਲੇ ਵਰਤਣਾ।
ਡੈਡੀ, ਮੈਨੂੰ ਨਾ ਕਿਸੇ ਦੀ ਵੀ ਲੋੜ ਨਹੀਂ ਹੈਗੀ, ਮੈਂ ਆਪਦੇ ਜੋਗਾ ਨਾ ਆਪ ਕਰ ਸਕਦੀ ਆ, ਇਹਨਾਂ ਦੀ ਲੋੜ ਨਹੀਂ ਮੈਨੂੰ। ਵਰਤਦੇ ਨੇ ਵਰਤਣ, ਨਹੀਂ ਵਰਤਦੇ ਨਾ ਵਰਤਣ।
ਉਹ ਪੁੱਤ, ਭੈਣ ਭਾਈ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ, ਨਹੀਂ ਸਰਦਾ ਹੁੰਦਾ ਆਪਣੇ ਬਿਨਾਂ।
ਆਹ ਕਾਹਦਾ ਸਹਾਰਾ ਹੋਇਆ ਵੀ ਕੁੱਦ ਕੁੱਦ ਕੇ ਪਈ ਜਾਓ? ਉਹਨੂੰ ਵੱਡੇ ਛੋਟੇ ਦਾ ਪਤਾ ਹੀ ਨਹੀਂ ਹੈਗਾ। ਭੂਆ ਨੂੰ ਤਾਂ ਦੇਖ ਲਓ ਕਿਵੇਂ ਚਵਰ ਚਵਰ ਬੋਲਦੀ ਆ।
ਚੱਲ ਕੋਈ ਨਾ ਪੁੱਤ, ਨਾਲੇ ਬਾਈ ਤੂੰ ਇੰਨੀ ਟੈਨਸ਼ਨ ਨਾ ਕਰ, ਇਹ ਤਾਂ ਕੁੜੀਆਂ ਉਹੀ ਲੜਦੀਆਂ ਰਹਿੰਦੀਆਂ ਨੇਗੀਆਂ, ਹਾਂ ਬਾਅਦ ਚ ਫਿਰ ਇੱਕੋ ਜਿਹੀਆਂ ਹੋ ਜਾਣਗੀਆਂ ਨਾਲੇ।
ਚਲ ਕੁਛ ਨਹੀਂ ਹੁੰਦਾ।
ਨਾਲੇ ਤੁਹਾਨੂੰ ਇੱਕ ਮੈਂ ਗੱਲ ਦੱਸਾਂ, ਉਹਦੇ ਸਾਹਮਣੇ ਨਾ ਉਹਦੀ ਤਾਰੀਫ ਨਾ ਕਰਿਆ ਕਰੋ, ਹੱਥ ਬੰਨ ਕੇ ਬੇਨਤੀ ਆ, ਸਿਰ ਤੇ ਨੱਚਣ ਲੱਗ ਜੂਗੀ।
ਹਾਂ।
ਚੱਲ ਚੰਗਾ, ਜਿਵੇਂ ਤੁਹਾਡੀ ਮਰਜ਼ੀ। ਮੈਂ ਤਾਂ ਫਿਰ ਇਹੀ ਕਹਿੰਦਾ ਭਾਈ, ਪਿਆਰ ਨਾਲ ਰਿਹਾ ਕਰੋ ਤੁਸੀਂ।
ਨਾਲੇ ਭੂਆ, ਤੂੰ ਮਾੜੇ ਮਾੜੇ ਕੰਮ ਨੂੰ ਨਾ ਆਪ ਨਾ ਹੱਥ ਪਾ ਲਿਆ ਕਰ, ਉਹਨੂੰ ਕਹਿ ਦਿਆ ਕਰ, ਵਿਹਲੀ ਓ ਹੁੰਦੀ ਆ ਉਹ।
ਪੁੱਤ ਕੋਈ ਨਾ, ਘਰ ਦੇ ਕੰਮ ਨੇ, ਕੰਮ ਤਾਂ ਕਰਨੇ ਹੀ ਨੇਗੇ। ਜਿਹਨੇ ਦੇਖਿਆ ਉਸੇ ਨੇ ਕਰ ਲਏ। ਨਾਲੇ ਮੇਰੀ ਤਾਂ ਪੁੱਤ ਪਹਿਲੇ ਦਿਨੋਂ ਆਦਤ ਹੈਗੀ, ਮੈਂ ਤਾਂ ਕੰਮ ਨੂੰ ਹੱਥ ਪਾਉਣੀ ਆ ਪੁੱਤ।
ਭੂਆ, ਤੂੰ ਨਾ ਸੱਚੀ ਬਾਹਲੀ ਭੋਲੀ ਆ, ਤੂੰ ਕਿਸੇ ਦੇ ਚਲਾਕੀ ਨੂੰ ਸਮਝ ਹੀ ਨਹੀਂ ਸਕਦੀ। ਉਹ ਤਾਂ ਪੜ੍ਹਾਈ ਦਾ ਬਹਾਨਾ ਲੈ ਕੇ ਬੈਠ ਜਾਂਦੀ ਐ, ਮੁੜ ਕੇ ਸਾਰਾ ਕੰਮ ਤੇਰੇ ਮੂਹਰੇ ਸੱਟ ਦਿੰਦੇ ਵੀ ਕਰ ਲੈ। ਆਪਦੇ ਕਿਨੀ ਵੀ ਦੇਖ ਲਿਆ ਕਰ ਮਾੜਾ ਮੋਟਾ।
ਚੱਲ ਕੋਈ ਨਾ ਪੁੱਤ, ਕੋਈ ਨਾ ਪੁੱਤ, ਮੇਰੇ ਨਾਲ ਕੋਈ ਮਰਜ਼ੀ ਚਲਾਕੀ ਕਰੀ ਜਾਵੇ, ਪਰ ਮੈਥੋਂ ਨਹੀਂ ਹੁੰਦੀ ਹੈਗੀ।
ਨਾਲੇ ਪੁੱਤ, ਨਾਲੇ ਤੂੰ ਤੂੰ ਵੀ ਸਿੱਖ ਪੁੱਤ ਕੰਮ ਮਾੜਾ ਮੋਟਾ ਘਰ ਦਾ, ਗਾਹਾਂ ਤੇਰੇ ਕੰਮ ਆਊਗਾ।
ਡੈਡੀ, ਮੈਨੂੰ ਨਾ ਸਾਰਾ ਕੰਮ ਆਂਦਾ, ਤੁਸੀਂ ਚਿੰਤਾ ਨਾ ਕਰੋ। ਤੁਸੀਂ ਬਸ ਆਪਦਾ ਧਿਆਨ ਰੱਖੋ, ਆਪਦੀ ਦਵਾਈ ਬੂਟੀ ਟਾਈਮ ਤੇ ਲਿਆ ਕਰੋ।
ਠੀਕ ਆ।
ਦਾਦੀ, ਹੁਣ ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਪੁੱਤ ਬਹੁਤ ਵਧੀਆ, ਜਦੋਂ ਨਾ ਤੂੰ ਮੇਰੇ ਨਾਲ ਗੱਲਾਂ ਕਰਦੀ ਆਂ, ਮੈਂ ਆਪਦੇ ਸਾਰੇ ਦੁੱਖ ਭੁੱਲ ਜਾਂਦੀ ਹਾਂ। ਬਸ ਤੇਰੇ 'ਚ ਹੀ ਧਿਆਨ ਹੋ ਜਾਂਦਾ ਪੁੱਤ, ਹੁਣ ਮੈਂ ਜਮਾ ਠੀਕ ਹੈਗੀ।
ਹਾਂ ਹਾਂ, ਸਿਖਾ ਦੋ ਸਿਖਾ ਦੋ ਇਹਨੂੰ, ਚੰਗੀ ਗੱਲ ਨਾ ਸਿਖਾਇਓ ਕੋਈ, ਬੇਇੱਜ਼ਤੀ ਕਰਾ ਕੇ ਧਰਤੀ।
ਮੰਮਾ, ਹੌਲੀ ਬੋਲੋ, ਪਹਿਲਾਂ ਹੀ ਦਾਦੀ ਦਾ ਸਿਰ ਦੁਖਦਾ ਹੈ।
ਤੂੰ ਤਾਂ ਇੱਧਰ ਆ ਉੱਠ ਕੇ, ਤੇਰੀ ਤਾਂ ਮੈਂ ਆਪਰੇਟ ਕਰਦੀ ਆ।
ਪੁੱਤ ਇਹਨੂੰ ਨਾ ਕੁਛ ਕਹਿ, ਇਹਦੇ ਵੰਡੇ ਦੀ ਨਾ ਮਾਫੀ ਮੈਂ ਮੰਗ ਲੈਣੀ ਹੈ ਜੇ ਤੈਨੂੰ ਉਹਨੇ ਕੁਛ ਕਹਿਤਾ।
ਮੰਮੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ ਹੈ। ਕਦੇ ਕਦੇ ਤਾਂ ਮੇਰੀ ਸਹੇਲੀ ਆਉਂਦੀ ਆ, ਆ ਇੱਕੋ ਹੀ ਮੇਰੀ ਸਹੇਲੀ ਤੀ, ਕੀ ਸੋਚੂਗੀ ਅਗਲੀ ਮੇਰੇ ਬਾਰੇ ਵੀ ਆਏ ਆ?
ਪੁੱਤ ਕਹਿ ਕੀ ਦਿੱਤਾ ਸੀ ਨੇ, ਅਸੀਂ ਤਾਂ ਕੁਛ ਨਹੀਂ ਕਿਹਾ ਤੈਨੂੰ।
ਉਹ ਮੰਮੀ, ਤੁਸੀਂ ਦੇਖ ਤਾਂ ਲਓ ਕਿਵੇਂ ਬੋਲਦੀ ਆ, ਕੋਈ ਚੱਜ ਦੀ ਗੱਲ ਸਿਖਾ ਦਿਓ। ਜੇ ਤੁਸੀਂ ਸਿਖਾਉਂਦੇ ਹੋ ਤਾਂ ਹੀ ਬੋਲਦੀ ਆ ਨਾ ਉਹ।
ਹਾਏ ਮੈਂ ਮਰ ਜਾ ਪੁੱਤ, ਪੋਤੀ ਹੈ ਮੇਰੀ, ਮੈਂ ਇਹਨੂੰ ਕੀ ਗਲਤ ਸਿਖਾਊਂ? ਮੈਂ ਤੈਨੂੰ ਚੰਗੀਆਂ ਮੱਤਾਂ ਦਿੰਦੀ ਹੁੰਦੀ ਹਾਂ ਵੀ ਆਪਦੀ ਮੰਮੀ ਦੀ ਇੱਜ਼ਤ ਕਰਿਆ ਕਰ, ਆਪਦੇ ਡੈਡੀ ਦਾ ਪਿਆਰ ਕਰਿਆ ਕਰ। ਪੁੱਤ ਮਾੜੀ ਗੱਲ ਮੈਂ ਕੋਈ ਨਹੀਂ ਸਿਖਾਉਂਦੀ, ਇਹੋ ਜਿਹੀ ਦਾਦੀ ਕੋਈ ਨਹੀਂ ਹੁੰਦੀ ਜਿਹੜੀ ਆਪਦੇ ਪੋਤੇ ਪੋਤੀ ਨੂੰ ਮਾੜੀ ਉਹ ਮੱਤ ਉਹ ਕਰੂਗਾ, ਮੱਤ ਦੇਊਗਾ।
ਉਹ ਮੰਮੀ, ਤੁਸੀਂ ਇਹਦੇ ਸਕੇ ਦਾਦੀ ਨਹੀਂ ਹੈਗੇ। ਜੇ ਸਕੇ ਦਾਦੀ ਹੁੰਦੇ ਨਾ ਤਾਂ ਤੁਸੀਂ ਚੰਗੀਆਂ ਮੱਤਾਂ ਦਿੰਦੇ। ਤੁਸੀਂ ਸੌਤੇਲੇ ਦਾਦੀ ਹੋ, ਤੁਸੀਂ ਇਹਨੂੰ ਕੀ ਮੱਤਾਂ ਦੇਵੋਗੇ? ਇਹ ਤੁਹਾਡੀ ਕੁੜੀ ਥੋੜੀ ਆ, ਤੁਹਾਡੀ ਪੋਤੀ ਆ, ਤੁਸੀਂ ਗਲਤ ਰਾਏ ਦੇਵੋਗੇ ਇਹਨੂੰ।
ਪੁੱਤ ਮੇਰੀ ਗੱਲ ਸੁਣ ਲੈ, ਜਿਹੜਾ ਬੱਚਾ ਹੁੰਦਾ ਨਾ ਰੱਬ ਦਾ ਰੂਪ ਹੁੰਦਾ ਹੈ, ਐਡਾ ਕੋਈ ਮਾੜਾ ਨਹੀਂ ਹੁੰਦਾ ਰੱਬ ਦਾ ਮਾਰਿਆ ਹੋਇਆ ਜਿਹੜਾ ਇਹ ਜਿਹੇ ਬੱਚੇ ਨੂੰ ਗਲਤ ਰਸਤੇ ਪਾਊ, ਗਲਤ ਮੱਤ ਦੇਊਗਾ।
ਤੁਹਾਡਾ ਤਾਂ ਮੰਮੀ ਕੋਈ ਹਾਲ ਨਹੀਂ ਹੈਗਾ, ਤੁਹਾਡੇ ਤਾਂ ਬਸ ਖਰਚੇ ਚੱਕੀ ਜਾਓ। ਤੁਸੀਂ ਤਾਂ ਮਾਂ ਪੁੱਤ ਫ੍ਰੀ ਦਾ ਖਾਣ ਗਿੱਝੇ ਹੋਏ ਹੋ। ਉਹ ਸ਼ਰਮ ਆਉਂਦੀ ਆ ਮੈਨੂੰ ਤਾਂ।
ਪੁੱਤ ਇਹੋ ਜਿਹੀ ਤਾਂ ਮੈਂ ਕੋਈ ਗੱਲ ਹੀ ਨਹੀਂ ਕੀਤੀ ਜਿਹੜੀ ਤੇਰੀ ਸਹੇਲੀ ਦੇ ਮੂਹਰੇ ਤੇਰੀ ਬੇਇੱਜ਼ਤੀ ਹੋ ਗਈ। ਉਹਨੇ ਆਪ ਹੀ ਕਿਹਾ ਤੀ ਵੀ ਆਂਟੀ ਜੇ ਤੁਸੀਂ ਬਿਮਾਰ ਹੋ ਮੈਂ ਤੁਹਾਡੀ ਮਦਦ ਕਰ ਦੇਣੀ, ਅਸੀਂ ਆਪ ਬਣਾ ਲੈਂਦੇ ਹਾਂ।
ਉਹ ਮੰਮੀ, ਰਹਿਣ ਦੋ ਰਹਿਣ ਦੋ, ਸੱਚੇ ਨਾ ਬਣੋ। ਜੇ ਤੁਸੀਂ ਅਗਲੀ ਮੂਹਰੇ ਜਾ ਕੇ ਮੂੰਹ ਖੋਲਿਆ ਨਾ ਤਾਂ ਹੀ ਅਗਲੀ ਨੇ ਕਿਹਾ ਵੀ ਚਲੋ ਮੈਂ ਕਰਾ ਦਿੰਦੀ ਆ। ਦੱਸ ਕਿੱਡੀ ਬੇਇੱਜ਼ਤੀ ਕਰਾ ਕੇ ਧਰਤੀ। ਮੇਰੀ ਗੱਲ ਸੁਣ ਲੈ, ਸਿੱਧੀ ਹੋ ਕੇ ਕਮਰੇ 'ਚ ਆ ਜੀ। ਨਾਲੇ ਦੱਸ ਦਿਆ ਕਰੋ ਮੰਮੀ ਜੇ ਕੰਮ ਨਹੀਂ ਹੁੰਦਾ, ਮੈਂ ਕੋਈ ਹੋਰ ਰੱਖ ਲਾਂ। ਆਪਦਾ ਬੋਰੀਆ ਬਿਸਤਰਾ ਬੰਨੋ ਤੇ ਜਾਓ ਇੱਥੋਂ। ਆ ਜਾ ਤੂੰ ਤਾਂ, ਤੈਨੂੰ ਦੱਸਦੀ ਆ ਪਤਾ।
ਦੇਖ ਲੈ ਪੁੱਤ ਕੀ ਕੁਛ ਕਰਦੀ ਹੈ, ਕਿੰਨੀਆਂ ਝਿੜਕਾਂ ਸਹਿਣੀਆਂ ਪੈਂਦੀਆਂ ਨੇ। ਚੱਲ ਪੁੱਤ ਕੋਈ ਨਾ, ਮੇਰੀ ਤਾਂ ਨਾ ਜ਼ਿੰਦਗੀ ਉਹੀ ਜਿਹੀ ਲਿਖੀ ਹੋਈ ਹੈ, ਮੈਂ ਝੱਲ ਲੂੰ, ਪਰ ਤੂੰ ਵਗ ਜਾ, ਕਿਤੇ ਤੇਰੀ ਮੰਮੀ ਤੈਨੂੰ ਨਾ ਝਿੜਕੇ। ਜਾ ਵਗ ਜਾ ਪੁੱਤ।
ਹਾਏ ਹਾਏ, ਮਾੜੀ ਕਿਸਮਤ ਏ, ਇਹੀ ਜੀ ਕਿਉਂ ਲਿਖੀ ਤੀ ਰੱਬਾ ਤੇ ਮੇਰੀ ਕਿਸਮਤ। ਸਾਰਾ ਦਿਨ ਨਾ ਮੈਨੂੰ ਨੌਕਰਾਂ ਵਾਂਗੂ ਡਾਂਟੀ ਜਾਂਦੀ ਹੈ, ਨੌਕਰਾਂ ਦਾ ਵੀ ਲੋਕ ਪਿਆਰ ਕਰਦੇ ਨੇ, ਸਾਰਾ ਦਿਨ ਮੇਰੀ ਬੇਇੱਜ਼ਤੀ ਕਰੀ ਜਾਂਦੀ ਹੈ। ਜੇ ਮੇਰਾ ਪੁੱਤ ਕਿਸੇ ਚੰਗੇ ਕੰਮ ਤੇ ਲੱਗਿਆ ਹੋਵੇ ਨਾ, ਅਸੀਂ ਮਾਂ ਪੁੱਤ ਪਰਾਂ ਬਹਿ ਕੇ ਆਪਦਾ ਟਾਈਮ ਕੱਢ ਲਈਏ, ਸਾਨੂੰ ਕੋਈ ਰਾਹ ਨਹੀਂ ਹੈਗਾ। ਮੈਂ ਕਿੱਥੇ ਜਾਵਾਂ? ਨਾ ਮੈਂ ਬੋਲਣ ਜੋਕਰੀ ਹਾਂ, ਨਾ ਮੈਂ ਪੁੱਤ ਕੋਲੇ ਭਾਵ ਕੱਢਣ ਜੋਕਰੀ ਹਾਂ।
ਓਹੋ ਮਨਪ੍ਰੀਤ, ਤੈਨੂੰ ਪਤਾ ਤਾਂ ਹੈ ਸਾਡੀ ਗਗਨ ਨਾ ਜਾਣ ਕੇ ਐ ਕਰਦੀ ਆ, ਫਿਰ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ ਹੈਗਾ, ਮੇਰੇ ਤੋਂ ਤਾਂ ਬੋਲਿਆ ਗਿਆ ਫਿਰ। ਹਾਂ ਚੱਲ ਮੈਂ ਕੋਈ ਨਹੀਂ ਤੈਨੂੰ ਬੈਕ ਕਾਲ ਕਰਦੀ ਆ। ਠੀਕ ਆ।
ਭਾਬੀ, ਕਾਲਜ ਤੋਂ ਨਾ ਛੁੱਟੀਆਂ ਲੈ ਲੈ, ਡੈਡੀ ਦੀ ਤਬੀਅਤ ਠੀਕ ਨਹੀਂ ਹੈਗੀ, ਕਿਤੇ ਸਵੇਰੇ ਫਿਰ ਜਾਣ ਲੱਗੇ ਰੌਲਾ ਪਾਵੇਂ।
ਲੈ ਹੱਦ ਹੋ ਗਈ, ਛੁੱਟੀ ਲੈਣ ਵਾਲੀ ਕਿਹੜੀ ਗੱਲ ਹੈਗੀ? ਕੋਈ ਨਹੀਂ, ਕੰਮ ਦਾ ਹੀ ਔਖਾ ਗਾ, ਮੈਂ ਸਵੇਰੇ ਸਦੇਹਾ ਉੱਠ ਕੇ ਸਾਰਾ ਕੰਮ ਕਰ ਦਿਆ ਕਰੂੰਗੀ।
ਲੈ ਦੱਸ, ਜਦੋਂ ਮੈਂ ਕਹਿ ਰਹੀ ਹਾਂ ਵੀ ਛੁੱਟੀ ਲੈ ਲਓ,
ਕਿਉਂ?
ਕੰਮ ਕੌਣ ਕਰੂ ਘਰ ਦੇ?
ਚੱਲ ਠੀਕ ਆ, ਆਪਾਂ ਵੰਡ ਕੇ ਛੁੱਟੀਆਂ ਲੈ ਲੈਂਦੇ ਆ। ਦੋ ਦਿਨ ਦੀ ਛੁੱਟੀ ਤੂੰ ਲੈ ਲਿਆ ਕਰੀ, ਦੋ ਦਿਨ ਦੀ ਛੁੱਟੀ ਮੈਂ ਲੈ ਲਿਆ ਕਰੂੰਗੀ, ਦੋ ਦਿਨ ਤੂੰ ਕੰਮ ਕਰ ਲਿਆ ਕਰੀ, ਦੋ ਦਿਨ ਮੈਂ ਕੰਮ ਕਰ ਲਿਆ ਕਰੂੰਗੀ।
ਕਿਉਂ, ਕੀ ਗੱਲ ਬਈ? ਮੈਂ ਨਾ ਆਪਦੀ ਪੜ੍ਹਾਈ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹਾਂ, ਠੀਕ ਹੈ? ਨਾਲੇ ਵੈਸੇ ਵੀ ਮੈਂ ਇਸ ਘਰ ਦੀ ਕੁੜੀ ਹਾਂ, ਨੂੰਹ ਤੁਸੀਂ ਹੋ, ਕੰਮ ਕਰਨ ਦਾ ਹੱਕ ਤੁਹਾਡਾ ਬਣਦਾ, ਮੇਰਾ ਨਹੀਂ।
ਨਹੀਂ, ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਜਿਹੜੀ ਧੀ ਆ ਉਹ ਘਰ ਦਾ ਕੰਮ ਨਹੀਂ ਕਰੂਗੀ, ਜਿਹੜੀ ਨੂੰਹ ਆ ਉਹ ਵੀ ਘਰ ਦਾ ਕੰਮ ਕਰੂਗੀ?
ਜੇ ਹੁਣ ਤੱਕ ਕਿਸੇ ਕਿਤਾਬ 'ਚ ਨਹੀਂ ਲਿਖਿਆ ਨਾ, ਤਾਂ ਮੈਂ ਲਿਖ ਦੂੰਗੀ, ਠੀਕ ਹੈ?
ਤੂੰ ਹੀ ਲਿਖੀ ਕਿੰਨੀ ਬੁੱਕ।
ਹਾਂ, ਲਿਖ ਦੂੰਗੀ। ਆਪਦੇ ਛੁੱਟੀਆਂ ਲੈ ਲਓ ਚੁੱਪ ਕਰਕੇ, ਨਹੀਂ ਮੈਂ ਵੀਰੇ ਨੂੰ ਫੋਨ ਕਰਨ ਲੱਗੀ ਨਾ, ਮਿੰਟ ਨਹੀਂ ਲਾਉਣਾ ਹੈਗਾ।
ਕੋਈ ਗੱਲ ਨਹੀਂ, ਲੈ ਲੂੰਗੀ ਛੁੱਟੀ ਮੈਂ। ਮੈਨੂੰ ਨਾ ਚੰਗੀ ਤਰ੍ਹਾਂ ਪਤਾ ਹੈ ਇਹ ਸਭ ਤੂੰ ਜਾਣ ਬੁੱਝ ਕੇ ਕਰ ਰਹੀ ਹੈ।
ਦੇਖ ਭਾਬੀ, ਭੂਆ ਤੋਂ ਤਾਂ ਉਮੀਦ ਕੋਈ ਰੱਖੀ ਨਾ, ਕਿਉਂਕਿ ਉਹਨੇ ਤਾਂ ਡੈਡੀ ਕੋਲ ਹੀ ਬੈਠਣਾ ਤੇ ਕੰਮ ਉਹ ਘਰ ਦਾ ਇੱਕ ਵੀ ਨਹੀਂ ਕਰੂਗੀ। ਨਾਲੇ ਦੂਜੀ ਗੱਲ, ਤੂੰ ਜੋ ਸੋਚਣਾ ਤੂੰ ਸੋਚ, I don't care.
ਲੈ ਦੇਖ ਲਾ ਕਿਵੇਂ ਬੋਲਦੀ ਹੈਗੀ। ਇਹਨੂੰ ਆਏ ਆ ਵੀ ਆਹ ਨਿੱਕੇ ਮੋਟੇ ਕੰਮਾਂ ਪਿੱਛੇ ਨਾ ਮੈਂ ਇਹਦੀਆਂ ਮਿੰਨਤਾਂ ਕਰੂੰਗੀ ਵੀ ਹਾਂ ਨਾ ਨਾ ਗਗਨ ਆਏ ਨਹੀਂ, ਕੋਈ ਗੱਲ ਨਹੀਂ, ਮੈਨੂੰ ਮਾਫ ਕਰ ਦੇ। ਮਾਫੀ ਮੰਗਦੀ ਹੈ ਮੇਰੀ ਜੁੱਤੀ ਫਿਰ। ਕੋਈ ਨਹੀਂ, ਕੰਮ ਦਾ ਕੀ ਆ, ਕੰਮ ਤਾਂ ਮੈਂ ਪਹਿਲਾਂ ਵੀ ਕਰਦੀ ਆ ਤੇ ਹੁਣ ਵੀ ਕਰ ਲੂੰਗੀ, ਪਰ ਇਹਦੀ ਆਕੜ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦੀ ਹੈਗੀ।
ਉਹ ਭਾਬੀ, ਚਾਹ ਦੀ ਘੁੱਟ ਬਣਾ ਦੇ।
ਨੌਕਰ ਨਹੀਂ ਹੈਗੀ, ਭੂਆ ਨੂੰ ਕਹਿ ਦੇ।
ਭੂਆ ਵੇਲੀ ਨਹੀਂ ਹੈਗੀ, ਡੈਡੀ ਕੋਲ ਬੈਠੀ ਆ।
ਲੈ ਪੁੱਤ, ਆ ਤਾਰਾਂ ਜੀਆਂ ਫੇਰ ਬੰਨ ਦੇ, ਚਾਹ ਪੀ ਲੈ ਪਹਿਲਾਂ।
ਲਿਆ ਤਾਈ।
ਨਾਲ ਮੈਂ ਤੈਨੂੰ ਐ ਪੁੱਛਦੀ ਪੁੱਤ, Gagu ਤਾਂ ਨਹੀਂ ਮਿਲਿਆ ਕਿਤੇ ਤੈਨੂੰ ਰਾਹ ਖੇੜੇ?
ਨਾ ਤਾਈ, ਹੁਣ ਤਾਂ ਨਹੀਂ ਮਿਲਿਆ, ਪਹਿਲਾਂ ਮਿਲਿਆ ਸੀ, ਕਾਫੀ ਟਾਈਮ ਹੋ ਗਿਆ।
ਪੁੱਤ ਮੈਨੂੰ ਤਾਂ ਨਾ ਐ ਜੇ ਫਿਕਰ ਹੋ ਰਿਹਾ, ਦੇਖੀ ਗੁੱਸੇ ਜੇ ਹੋ ਕੇ ਗਿਆ ਤੀ ਘਰੋਂ, ਤੈਨੂੰ ਉਹਦੇ ਸੁਭਾਅ ਦਾ ਪਤਾ ਹੈ।
ਚਲ ਕੋਈ ਨੀ, ਚਿੰਤਾ ਨਾ ਕਰੋ ਤਾਈ, ਮੈਂ ਦੇਖ ਲਿਆਉਣਾ, ਕੋਈ ਨਹੀਂ। ਮੈਂ
ਹੋਰ ਦੇਖ ਲੈ ਮੇਰਾ ਪੁੱਤ, ਮੈਂ ਕਿਹਾ ਪੀ ਲੈ ਚਾਹ ਤਾਂ ਪੀ ਲੈ।
ਕੋਈ ਨਹੀਂ, ਮੈਂ ਲੈ ਆਉਣਾ ਤਾਈ, ਦੇਖ ਕੇ ਨੇ।
ਹਾਂ।
ਆਹੋ, ਹੁਣ ਤਾਂ ਆਇਆ, ਹੁਣ ਫੇਰ ਭੇਜ ਦੇ ਇਹਨੂੰ, ਵਿਹਲਾ ਇਹ।
ਫੇਰ ਕੀ ਗੱਲ ਹੋ ਗਈ ਪੁੱਤ, ਜੇ ਮਾੜੇ ਵਗ ਜੂ ਮੇਰੇ ਕਹੇ ਤੋਂ?
ਕੋਈ ਨਹੀਂ, ਕਿਉਂ ਵੱਡੂ ਖਾਉ ਕਰਦੀ ਆ ਹੈ? ਤਾਈ ਤੇਰੇ ਬਾਰੇ ਕਿੰਨਾ ਸੋਚਦੀ ਆ। ਤਾਈ ਕਿੰਨੇ ਵਾਰੀ ਕਹਿ ਹਟੀ ਮੈਨੂੰ ਵੀ ਤੂੰ ਚਰਨ ਨੂੰ ਘੁਮਾਉਣ ਲੈ ਜਾ ਕਿਤੇ। ਨਾਲੇ ਜਿਵੇਂ ਦਾ ਬੰਦਾ ਆਪ ਹੁੰਦਾ ਨਾ, ਉਵੇਂ ਦੀ ਸੋਚਦਾ। ਮਾੜੀ ਸੋਚ ਕੱਢ ਦੇ ਦਿਮਾਗ ਚੋਂ।
ਨਾ ਕੀ ਮਤਲਬ ਤੇਰਾ? ਤੇਰਾ ਕਹਿਣ ਦਾ ਮਤਲਬ ਕੀ ਆ? ਮੈਂ ਤੁਹਾਡੇ ਬੱਟੇ ਮਾਰਦੀ ਫਿਰਦੀ ਆ? ਆਹ ਦੇਖ ਲਓ, ਸਿਖਾ ਲਓ ਇਹਨੂੰ ਵੀ, ਤੁਸੀਂ ਤਾਂ ਸਿਖਾਉਣੇ ਹੀ ਗਿੱਝੇ ਹੋਏ ਹੋ।
ਨੀ ਪੁੱਤ, ਕਿਉਂ ਐਵੇਂ ਤੂੰ ਵਹਿਮ ਕਰਦੀ ਹੁੰਨੀ ਐ? ਜੇ ਮੈਂ ਦੋ ਮਿੰਟ ਨਾ ਕਿ ਮੁੰਡੇ ਕੋਲੇ ਖੜ ਜਾ, ਕੁੜੀ ਕੋਲੇ ਖੜ ਜਾ, ਤੈਨੂੰ ਤਾਂ ਐ ਹੁੰਦਾ ਵੀ ਤਾਈ ਸਿਖਾਈ ਜਾਂਦੀ ਆ।
ਚੱਲ ਚੱਲ ਤਾਈ, ਚੁੱਪ ਕਰ ਬਸ।
ਪੁੱਤ, ਮੈਂ ਇਹੋ ਜਿਹਾ ਕੋਈ ਨੀ ਮਾੜਾ ਕਰਨਾ ਚਾਹੁੰਦੀ, ਐਵੇਂ ਤੈਨੂੰ ਵਹਿਮ ਰਹਿੰਦਾ ਹੈਗਾ।
ਮੈਨੂੰ ਸਾਰਾ ਕੁਝ ਹੀ ਪਤਾ ਮੰਮੀ, ਤੁਸੀਂ ਕੀ ਕਰਦੇ ਹੋ ਕੀ ਨਹੀਂ ਕਰਦੇ।
ਦੇਖ ਲੈ ਪੁੱਤ।
ਕੋਈ ਨਹੀਂ ਤਾਈ, ਤੂੰ ਚੁੱਪ ਕਰ। ਚਰਨੋਂ, ਜਿਸ ਦਿਨ Gagu ਨਾ ਨੌਕਰੀ ਲੱਗ ਗਿਆ, ਤੇਰੀਆਂ ਅੱਖਾਂ ਫੇਰ ਖੁੱਲਣਗੀਆਂ, ਤੈਨੂੰ ਫੇਰ ਪਤਾ ਲੱਗੂ ਵੀ ਘਰ ਦੇ ਕੰਮ ਕਿਵੇਂ ਤੇ ਕੌਣ ਕਰਦਾ ਹੈ।
ਹੂੰ, ਨੌਕਰੀਆਂ ਕਿਤੇ ਧਰੀਆਂ ਪਈਆਂ ਨੇ? ਦੇਖ ਐਂ ਕਰਦਾ ਜਿਵੇਂ ਵੱਟ ਤੇ ਪਈ ਹੁੰਦੀ ਆ। ਜਦੋਂ ਲੱਗੂਗਾ ਨਾ ਉਦੋਂ ਦੇਖੀ ਜਾਊਗੀ। ਨਾਲੇ ਅੰਦਰ ਵਗ ਜਾ, ਯੂਵਿਕਾ ਬੁਲਾਈ ਜਾਂਦੀ ਆ।
ਚੰਗਾ, ਬਾਹਲਾ ਨਾ ਬੋਲ, ਮੈਂ ਹੁਣ ਆਪਦਾ ਭਾਈ ਲੱਭਣ ਜਾਣਾ, ਕਿਤੇ ਗੁੱਸੇ 'ਚ ਹੋ ਕਿਤੇ ਉਨੀ ਇੱਕੀ ਕਰ ਲੈ ਕੋਈ। ਤਾਈ ਤੂੰ ਟੈਨਸ਼ਨ ਨਾ ਲੈ, ਮੈਂ ਲਿਆਉਣਾ।
ਬੇ ਪੁੱਤ, ਤੁਸੀਂ ਨਾ ਕਲੇਸ਼ ਕਰੋ, ਆਪਦੀ ਕੁੜੀ ਕੋਲੇ ਬਹਿ ਜਾ ਜਾ ਕੇ, ਉਹ ਜੂਬੀ ਕਾ ਟਿੱਕੀ ਜਾਂਦੀ ਹੈ ਤੈਨੂੰ। Gagu ਦਾ ਕੀ ਆ ਜਾਊਗਾ, ਆ ਦਸ ਮਿੰਟਾਂ ਨੂੰ ਆਪੇ ਆ ਜਾਊਗਾ।
ਉਹ ਆਹੋ ਆ ਜਾਊਗਾ, ਉਹ ਕਿਹੜਾ ਚੁੰਗਣੀ ਚੁੰਗਦਾ ਵੀ ਉਹਨੂੰ ਪਤਾ ਨਹੀਂ ਘਰ ਦਾ ਰਾਹ। ਗੱਲਾਂ ਕਰਦੇ ਹੋ ਲੱਭਣ ਨੂੰ ਦੱਸ। ਨਹੀਂ ਨਾਲੇ ਘਰ ਨੂੰ ਜਾਣ, ਘਰ ਤੋਂ ਜਾਣ ਦੀ ਕੀ ਲੋੜ ਸੀ ਉਹਨੂੰ? ਗੱਲਾਂ ਕਰਦਾ ਤੂੰ।
ਚਰਨੋਂ, ਤੂੰ ਬਾਹਲਾ ਲੱਗੀ ਨੀ ਬੋਲਣ, ਮਾੜਾ ਦੇਖ ਕੇ ਬੋਲਿਆ ਕਰ, ਵੱਡੇ ਛੋਟੇ ਨੂੰ ਦੇਖ ਲਿਆ ਕਰ।
ਤਾਈ ਹੁਣ ਤਾਂ ਤੇਰੇ ਕਾਲਜੇ ਜਮਾ ਹੀ ਠੰਡ ਪੈ ਗਈ ਉਹ। ਪਹਿਲਾਂ ਮੇਰਾ ਜਵਾਕ ਮੇਰੇ ਖਿਲਾਫ ਕਰਤਾ, ਹੁਣ ਮੇਰਾ ਬੰਦਾ।
ਪੁੱਤ,
ਤੁਹਾਡੀ ਤਾਂ ਨਾ ਜਮਾ ਹੀ ਸ਼ਰਮ ਲਹੀ ਪਈ ਆ।
ਕੁਛ ਨਹੀਂ ਕਿਹਾ ਪੁੱਤ ਮੈਂ ਕੁਛ ਵੀ। ਇਹ ਮੁੰਡੇ ਨਾਲ ਤੈਨੂੰ ਕੀ ਕਿਹਾ? ਆ ਤੂੰ ਹੀ ਨਹੀਂ ਹਟਦੀ ਪੁੱਤ ਸਾਰਾ ਦਿਨ ਬੋਲਣੋਂ। ਤੂੰ ਵੀ ਮਾੜਾ ਮੋਟਾ ਚੁੱਪ ਰਿਹਾ ਕਰ ਪੁੱਤ, ਬੰਦੇ ਨਾਲ ਇੰਨਾ ਨਹੀਂ ਬੋਲਦੇ ਹੁੰਦੇ। ਕੀ ਕਰਾਂ ਮੈਂ? ਮੈਂ ਤਾਂ ਉਹ ਦਿਨ ਨੂੰ ਪਛਤਾਉਣੀ ਐ ਜਿੱਦੇ ਨਾ ਇਹ ਮੈਂ ਘਰੇ ਲਿਆਂਦੀ ਤੀ। ਨਾਲ ਤਾਂ ਮੈਂ ਜਵਾਕ ਦੀ ਜ਼ਿੰਦਗੀ ਖਰਾਬ ਕਰ ਰੱਖੀ ਐ, ਨਾਲ ਉਹ ਫੁੱਲ ਭਰ ਕੁੜੀ ਐ, ਸਾਰਾ ਦਿਨ ਉਹਨੂੰ ਝਿੜਕੀ ਜਾਂਦੀ ਐ। ਮੈਨੂੰ ਤਾਂ ਝਿੜਕਣੀ ਤੀ, ਚੱਲ ਮੈਂ ਤਾਂ ਝੱਲੀ ਜਾਂਦੀ ਐ, ਹੋਰ ਕੀ ਐ ਫਿਰ। ਆ ਜਵਾਕ ਦੀ ਸੂੜੀ ਦੀ ਜਾਨ ਟੰਗ ਰੱਖੀ ਐ, ਨਾ ਤਾਂ ਇਹਨੂੰ ਭਾਈ ਬਿਨਾਂ ਸਰਦਾ ਹੈ, ਨਾ ਉੱਧਰ ਸਰਦਾ ਹੈ। ਇਹ ਕਿਤੇ ਚਾਰ ਚੁਫੇਰੇ ਮਾਰਦਾ ਵਿਚਾਰਾ ਹੱਥ ਪੱਲੇ, ਕੀ ਕਰੇ।
ਲੈ ਬਾਈ, ਦਵਾਈ ਲੈ ਲਾ ਤੂੰ।
ਦਵਾਈ ਤਾਂ ਲੈ ਲੈਣਾ ਪੈਣਾ। ਮੇਰੀ ਗੱਲ ਸੁਣ, ਇਹ ਦੋਏ ਨਣਦ ਭਰਜਾਈ ਮੂੰਹ ਮੋਟਾ ਕਰੀ ਫਿਰਦੀਆਂ ਨੇ, ਕੋਈ ਗੱਲ ਹੋਈ ਇਹਨਾਂ ਚ?
ਨਾ ਬਾਈ, ਇਹਨਾਂ 'ਚ ਕੀ ਗੱਲ ਹੋਣੀ ਆ, ਨਾਲੇ ਨਿਆਣੀਆਂ ਨੇ, ਕਦੇ ਉਧਰ ਹੋ ਜਾਂਦੇ ਨੇ, ਕਦੇ ਉਧਰ ਹੋ ਜਾਂਦੀਆਂ ਨੇਗੀਆਂ। ਲੈ ਤੂੰ ਦਵਾਈ ਲੈ।
ਕਿਤੇ ਤੈਂ ਤਾਂ ਨਹੀਂ ਉਂਗਲ ਲਾਤੀ ਕਿਤੇ ਆਪਣੇ ਫਾਇਦੇ ਲਈ ਇਹਨਾਂ ਨੂੰ ਲੜਾਈ ਆਵੇਂ?
ਲੈ ਹਾਏ, ਦੇਖ ਲੈ ਬਾਈ, ਮੈਂ ਇਹੋ ਜਿਹਾ ਕੰਮ ਭਲਾਂ ਦੀ ਕਿਉਂ ਕਰੂੰਗੀ? ਨਾਲੇ ਇਹਨਾਂ ਨੂੰ ਲੜਾ ਕੇ ਮੈਨੂੰ ਕੀ ਮਿਲ ਜਾਣਾ?
ਉਹ ਭੈਣੇ, ਪਤਾ ਮੈਨੂੰ ਤੇਰੇ ਸੁਭਾਅ ਦਾ, ਤੇਰਾ ਪਹਿਲਾਂ ਵੀ ਇਹੀ ਕੰਮ ਹੁੰਦਾ ਸੀ, ਕਿਤੇ ਹੁਣ ਵੀ।
ਉਹ ਨਹੀਂ ਬਈ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਨਾਲੇ ਉਦੋਂ ਮੈਂ ਨਿਆਣੀ ਸੀਗੀ ਤੇ ਹੁਣ ਮੈਂ ਸਿਆਣੀ ਹੋ ਰਹੀ ਹੈਗੀ, ਹੁਣ ਵੱਡੀ ਹੋ ਰਹੀ ਹੈਗੀ, ਹੁਣ ਥੋੜੀ ਇਹੋ ਜਿਹੇ ਕੰਮ ਕਰੂੰਗੀ। ਨਾਲੇ ਉਹ ਟਾਈਮ ਬੀਤ ਗਿਆ ਜਦੋਂ ਇਹੋ ਜਿਹੇ ਚੱਜ ਕਰਦੀ ਹੁੰਦੀ ਸੀ। ਲੈ ਗੋਲੀ ਫੜ।
ਫਿਰ ਤੂੰ ਸਮਝਾਇਆ ਕਰਨਾ ਇਹਨਾਂ ਨੂੰ ਵੀ ਭਾਈ ਮਿਲ ਕੇ ਰਿਹਾ ਕਰੋ।
ਚੱਲ ਕੋਈ ਨਾ ਬਾਈ, ਮੈਂ ਆਪੇ ਸਮਝਾ ਦੂੰਗੀ, ਤੂੰ ਨਾ ਇੰਨੀ ਟੈਨਸ਼ਨ ਲੈ।
ਨਾਲ ਇੱਕ ਗੱਲ ਹੋਰ।
ਹਾਂ ਬਈ।
ਗਗਨ ਨੂੰ ਵਿਆਹ ਵਾਸਤੇ ਮਨਾ ਤੂੰ, ਮੈਂ ਬੈਠੇ ਬੈਠੇ ਆਪਣੇ ਹੱਥੀਂ ਕਾਰਜ ਕਰ ਜਾਂਦਾ, ਮੇਰੀ ਵੀ ਜਾਨ ਸਕਾਲੀ ਨਿਕਲ ਜੂ ਮਾੜੀ ਉੱਠੀ, ਨਹੀਂ ਤਾਂ ਆਤਮਾ ਭਟਕਦੀ ਰਹੂਗੀ ਜੇ ਕਾਰਜ ਵਿੱਚ ਰਹਿ ਗਿਆ।
ਕੋਈ ਨਾ ਬਾਈ। ਕੋਈ ਨਾ, ਮੈਂ ਆਪੇ ਕਰ ਲੂੰਗੀ ਗੱਲ ਉਹਦੇ ਨਾਲ, ਮੈਂ ਆਪੇ ਮਨਾ ਲੂੰਗੀ ਗਗਨ ਨੂੰ। ਲੈ ਤੂੰ ਨਾ ਇਹਨਾਂ ਦਿਮਾਗ ਤੇ ਬੋਝ ਪਾਇਆ ਕਰ।
ਦਿਮਾਗ ਤੇ ਤਾਂ ਬੋਝ ਰਹਿੰਦੀ ਹੈ ਭੈਣਾ, ਹਰ ਟਾਈਮ ਦਿਮਾਗ ਤੇ ਹੀ ਗੱਲ ਚੱਲਦੀ ਆ।
ਇੱਕ ਤਾਂ ਬਾਈ ਤੂੰ ਪਹਿਲੀ ਠੀਕ ਨਹੀਂ ਰਹਿੰਦਾ ਹੈਗਾ, ਤੈਨੂੰ ਦੇਖ ਦੇਖ ਕੇ ਮੈਨੂੰ ਉਦੋਂ ਟੈਨਸ਼ਨ ਹੋਈ ਰਹਿੰਦੀ ਹੈਗੀ।
ਚਲੋ।
ਠੀਕ ਹੈ ਬਾਈ, ਚੰਗਾ, ਤੂੰ ਆਰਾਮ ਕਰ ਲੈ, ਪੈ ਜਾ ਹੁਣ।
ਠੀਕ ਆ।
ਚੰਗਾ। ਮੈਂ ਦੇਖ ਲੈ ਮੇਰੇ ਭਾਈ ਨੂੰ ਕਿੰਨੀ ਫਿਕਰ ਹੋ ਰਹੀ ਹੈ ਗਗਨ ਦੀ, ਕਿੰਨੀ ਟੈਨਸ਼ਨ ਲੈ ਰੱਖੀ ਆ, ਉਤੋਂ ਨਾਲੇ ਬਿਮਾਰ ਹੋ ਰਿਹਾ ਹੈਗਾ। ਕੋਈ ਨਾ, ਗਗਨ ਨੂੰ ਤਾਂ ਮੈਂ ਬਣਾਉਣੀ ਆ ਵਿਆਹ ਲਈ, ਤੇ ਨਾਲੇ ਕੋਈ ਰਿਸ਼ਤਾ ਦੇਖਦੀ ਆ, ਕੋਈ ਚੰਗਾ ਜਿਹਾ ਮੁੰਡਾ ਲੱਭ ਕੇ ਉਹਦਾ ਰਿਸ਼ਤਾ ਕਰ ਦਾਂਗੇ, ਨਾਲੇ ਮੇਰਾ ਭਰਾ ਸੌਖਾ ਹੋ ਜਾਊਗਾ।
ਤਪਾ ਰੱਖਿਆ ਇੱਕ ਤਾਂ ਨਾ ਮੈਂ ਭਾਬੀ ਨੇ ਦੁਖੀ ਕਰ ਲਿਆ ਯਾਰ।
ਹਾਏ ਹਾਏ, ਸਾਰਾ ਪਿੰਡ ਗਾ ਹੈ, ਲੱਤਾਂ ਦੁਖਣ ਲੱਗ ਗਈਆਂ ਮੇਰੀਆਂ ਤਾਂ। ਮੈਂ ਤਾਂ ਐ ਸੋਚਦੀ ਆ ਪੁੱਤ, ਉਹੀ ਨਿਆਣਪਣਾ ਤੇਰੇ ਚੋਂ ਹਲੇ ਗਿਆ ਨਹੀਂ ਹਨਾ। ਜਦੋਂ ਛੋਟਾ ਹੁੰਦਾ ਨਾ ਉਦੋਂ ਵੀ ਰੁੱਸ ਕੇ ਉਰੀ ਬਹਿੰਦਾ ਹੁੰਦਾ, ਹੁਣ ਵੀ ਤੂੰ ਇੱਥੇ ਹੀ ਬਹਿਣਾ, ਹੁਣ ਤਾਂ ਤੂੰ ਦਾੜੀ ਵਾਲਾ ਹੋ ਗਿਆ।
ਤੂੰ ਹੁਣ ਉਰੇ ਕੀ ਕਰਨ ਆ ਗਈ? ਤੂੰ ਤੂੰ ਘਰੇ ਬੈਠਿਆ ਨਹੀਂ ਜਾਂਦਾ? ਨਾਲੇ ਮਾਂ, ਨਾ ਤਾਂ ਤੂੰ ਮੇਰੀ ਕੋਈ ਗੱਲ ਸੁਣਦੀ ਐ ਤੇ ਨਾ ਹੀ ਮੇਰੀ ਕੋਈ ਗੱਲ ਮੰਨਦੀ ਐ। ਮੈਂ ਦੱਸ ਫਿਰ ਹੋਰ ਕੀ ਕਰਾਂ?
ਲੈ ਕਹਿੰਦਾ ਤੂੰ ਉਰੇ ਕੀ ਆਉਣ ਲੱਗੀ, ਪੁੱਤ ਘਰੇ ਨਾ ਹੋਵੇ ਭਲਾ ਮਾਂ ਬਹਿ ਜੂ ਹੱਥਾਂ ਤੇ ਹੱਥ ਧਰ ਕੇ, ਇੰਨਾ ਕੁ ਤਾਂ ਤੂੰ ਪਤਾ ਹੈ ਪੁੱਤ। ਫਿਰ ਮੈਂ ਹੁਣ ਆਵਾਂ ਨਾ, ਹੋਰ ਕੀ ਕਰਾਂ ਮੈਂ? ਤੂੰ ਮੈਨੂੰ ਐਂ ਦੱਸ, ਮੈਂ ਤੇਰੀ ਕਿਹੜੀ ਗੱਲ ਹੈ ਜਿਹੜੀ ਇਹ ਜਿਹੀ ਸੁਣਦੀ ਨੀ?
ਮਾਂ, ਤੂੰ ਤਾਂ ਨਾ ਮੇਰੀ ਕੋਈ ਗੱਲ ਵੀ ਨਹੀਂ ਮੰਨਦੀ। ਨਾਲੇ ਬੱਚਾ ਆਪਣੀ ਮਾਂ ਨੂੰ ਇੰਨੀ ਤਕਲੀਫ 'ਚ ਦੇਖ ਸਕਦਾ ਜਿੰਨੀ ਤਕਲੀਫ ਤੈਨੂੰ ਹੋਈ ਪਈ ਹੈ?
ਪੁੱਤ ਕੁਛ ਨਹੀਂ ਹੁੰਦਾ ਆ, ਨਾਲ ਥੋੜੇ ਚਿਰ ਦੀ ਤਾਂ ਗੱਲ ਹੀ ਆ, ਹੁਣ ਕਿੰਨਾ ਕੁ ਟਾਈਮ ਰਹਿ ਗਿਆ, ਥੋੜਾ ਘਣਾ ਟਾਈਮ ਬਸ ਆਪਣੇ ਤੇ ਵਕਤ ਪਿਆ ਇਹਦਾ।
ਮਾਂ, ਹੁਣ ਮੈਨੂੰ ਵੀ ਪਤਾ ਨੌਕਰੀ ਕਦੋਂ ਮਿਲੂਗੀ ਕਦੋਂ ਨਹੀਂ।
ਮੰਮੀ, ਤੂੰ ਨਾ ਨਾਲੇ ਥੋੜੀ ਜਿਹੀ ਤਾਂ ਮੇਰੀ ਗੱਲ ਮੰਨ ਲੈ। ਤੂੰ ਤਾਂ ਨਾ ਜਮੀ ਨਹੀਂ ਉਹਨਾਂ ਅੱਗੇ ਬੋਲਦੀ, ਪਤਾ ਨਹੀਂ ਕੀ ਹੋ ਜਾਂਦਾ ਤੈਨੂੰ, ਕੀ ਤੈਨੂੰ ਸੱਪ ਸੁੰਘ ਜਾਂਦਾ ਕਿ ਤੂੰ ਜ- ਕੋਈ ਗੱਲ ਦਾ ਤਾਂ ਉਹਨਾਂ ਦੀ ਤਾਂ ਜਵਾਬ ਦੇ ਦੇ।
ਬਾਬਾ ਗੁਰੂ, ਜਿਹੜੀ ਗੱਲ ਕਹੇਂਗੇ ਨਾ ਮੈਂ ਮੰਨ ਲਿਆ ਕਰੂੰ। ਜੇ ਮੇਰੀ ਤਬੀਅਤ ਨਾ ਠੀਕ ਹੋਈ ਨਾ, ਮੈਂ ਤੂੰ ਕਹੇਂਗਾ ਵੀ ਤੂੰ ਰੋਟੀ ਨਾ ਪਕਾ, ਮੈਂ ਰੋਟੀ ਜਮੀ ਨਹੀਂ ਪਕਾਉਂਦੀ। ਤੇਰੇ ਕਹੇ ਤੋਂ ਨਾ ਮੈਂ ਰੋਟੀ ਉੱਥੇ ਹੀ ਛੱਡ ਦੂੰ, ਪਰ ਹੁਣ ਤਾਂ ਮੰਨ ਜਾ।
ਮਾਂ, ਜੇ ਤੂੰ ਹੁਣ ਨਾ ਮੇਰੀ ਗੱਲ ਮੰਨੀ ਤਾਂ ਫਿਰ ਦੇਖ ਲਈ, ਮੈਂ ਤਾਂ ਨਾ ਪੰਜ ਸੌ ਰੁਪਏ ਦਿਹਾੜੀ ਤੇ ਲੱਗ ਜੂ ਤੇ ਆਪਣੀ ਆਰਾਮ ਤੇ ਬਹਿ ਕੇ ਰੋਟੀ ਖਾਇਆ ਕਰੂੰ ਉੱਥੇ। ਤੂੰ ਕਰੀ ਜਾਈਂ ਇਹਨਾਂ ਦੇ ਗੋਲੇ, ਕਿਉਂਕਿ ਤੂੰ ਹਟਦੀ ਤਾਂ ਹੈ ਨਹੀਂ, ਤੈਨੂੰ ਜਿੰਨਾ ਮਰਜ਼ੀ ਮੈਂ ਸਮਝਾ ਲਾਂ।
ਵੇ ਪੁੱਤ, ਤੇਰੀਆਂ ਤਾਂ ਉਹੀ ਨਿਆਣੇ ਵਾਲੀਆਂ ਗੱਲਾਂ ਆ, ਤੂੰ ਤਾਂ ਯੁਵਿਕਾ ਨਾਲੋਂ ਵੀ ਭੈੜਾ ਹੋ ਰਿਹਾ, ਉਹੀ ਬੱਚੇ ਦਾ ਬੱਚਾ। ਚੱਲ ਘਰੇ ਚੱਲ, ਪਕੌੜੇ ਬਣਾ ਰੱਖੇ ਨੇ, ਆਪਾਂ ਮਾਂ ਪੁੱਤ ਨਾ ਦੋਨੇ ਖਾਵਾਂਗੇ।
ਤੂੰ ਵਗ ਜਾ, ਮੈਂ ਆਨਾ।
ਲਗਾ ਮੈਂ ਆਂਦਾ, ਖੜਾ ਹੋ।
ਉਹ ਵਗ ਜਾ, ਮੈਂ ਆਨਾ ਥੋੜੇ ਚਿਰ ਚ। ਜਾ
ਮੈਂ ਇੱਥੇ ਖੜੀ ਆਂ।
ਚੱਲ।
ਡੱਬੀਆਂ ਜਿਹੀਆਂ ਕਿੰਨੀਆਂ ਹੋਈਆਂ ਪਈਆਂ ਖਾਲੀ ਜਿਹੜੀ ਸਿੱਟੂਗੀ।
ਭਾਬੀ ਆ ਫੜੀ ਮੇਰੇ ਚੁੰਨੀ ਤੇ ਨਾ ਤਰਪਾਈ ਕਰ ਦੇ, ਨਾਲੇ ਮੇਰੇ ਵਾਸਤੇ ਸੈਂਡਵਿਚ ਬਣਾ ਦੇ, ਮੈਂ ਦਲੀਆ ਨਹੀਂ ਖਾਣਾ ਹੈਗਾ।
ਮੇਰੀ ਗੱਲ ਸੁਣ ਲੈ, ਮੇਰੇ ਤੋਂ ਨਹੀਂ ਤੇਰੇ ਕੰਮ ਜਿਹੇ ਹੁੰਦੇ ਹੈਗੇ। ਆਪਦੇ ਕੰਮ ਨਾ ਆਪੇ ਕਰ ਲਾ, ਜੇ ਆਪਦੇ ਤੋਂ ਨਹੀਂ ਹੁੰਦੇ ਤਾਂ ਭੂਆ ਵਿਹਲੀ ਬੈਠੀ ਉਧਰ, ਭੂਆ ਨੂੰ ਜਾ ਕੇ ਕਹਿ ਦੇ।
ਅੱਛਾ ਜੀ, ਮੈਂ ਦੱਸਦੀ ਡੈਡੀ ਨੂੰ ਜਾ ਕੇ।
ਲੈ ਆਹ ਕੀ ਗੱਲ ਬਣੀ ਦੱਸਣ ਵਾਲੀ, ਤੇ ਤੂੰ ਆਪਦੇ ਕੰਮ ਵੀ ਨਹੀਂ ਹੁੰਦੇ ਹੈਗੇ।
ਨਹੀਂ ਹੁੰਦੇ, ਤੈਨੂੰ ਗੱਲ ਦਾ ਪਤਾ, ਮੈਨੂੰ ਨਾ ਇਸ ਘਰ ਦੇ ਵਿੱਚ ਕੋਈ ਵੀ ਕਿਸੇ ਕੰਮ ਵਾਸਤੇ ਵੀ ਨਹੀਂ ਕਹਿੰਦਾ ਹੈਗਾ, ਸੋ ਮੈਂ ਕੰਮ ਨਹੀਂ ਕਰੂੰਗੀ, ਕੰਮ ਤਾਂ ਤੁਹਾਨੂੰ ਹੀ ਕਰਨੇ ਪੈਣਗੇ।
ਮੈਂ ਠੇਕਾ ਨਹੀਂ ਲਿਆ ਹੈਗਾ ਤੇਰੇ ਕੰਮਾਂ ਦਾ, ਠੀਕ ਆ? ਮੈਨੂੰ ਹੋਰ ਵੀ ਬਹੁਤ ਕੰਮ ਨੇਗੇ। ਤੇਰੇ ਤਾਂ ਜਦੋਂ ਜੀ ਕਰਦਾ ਤੂੰ ਆਰਡਰ ਮਾਰ ਦਿੰਨੀ ਆ ਕੇ, ਤੈਨੂੰ ਮੈਂ ਵਿਹਲੀ ਦੇਖਦੀ ਆ ਇੱਥੇ?
ਤੂੰ ਵਿਹਲੀ ਹੋਈ ਆ, ਕਰਦੀ ਵੀ ਕੀ ਆ ਤੂੰ ਇੱਥੇ, ਹੱਥ ਪੱਲੇ ਮਾਰੀ ਜਾਂਦੀ ਆ। ਜਾਂ ਬਣਾ ਕੇ ਦੇ ਦੇ ਮੈਨੂੰ ਸੈਂਡਵਿਚ। ਨਾਲੇ ਡੈਡੀ ਬਿਮਾਰ ਪਿਆ, ਤੈਨੂੰ ਕੀ ਲੱਗਦਾ ਉਹ ਬਿਮਾਰ ਪਿਆ ਤੇ ਤੂੰ ਘਰ ਦੇ ਉੱਤੇ ਰਾਜ ਕਰੇਂਗੀ? ਆ ਤਾਂ ਭੁੱਲ ਆ, ਦਿਮਾਗ ਚੋਂ ਕੱਢ ਦੇ ਗੱਲ।
ਪਤਾ ਨਹੀਂ ਨਾ ਤੇਰੇ ਦਿਮਾਗ 'ਚ ਕਿਹੜੇ ਸਕਰੂ ਨੇ ਜਿਹੜੇ ਉਹ ਢਿੱਲੇ ਹੋ ਜਾਂਦੇ ਨੇਗੇ। ਕੀ ਤੇਰੇ ਦਿਮਾਗ 'ਚ ਚੱਲਦਾ ਰਹਿੰਦਾਗਾ? ਜਿਹੜੀਆਂ ਗੱਲਾਂ ਮੈਂ ਕਹਿੰਦੀ ਨਹੀਂ ਹੈਗੀ, ਤੂੰ ਆਪਦੇ ਮਨ 'ਚੋਂ ਹੀ ਘੜੀ ਜਾਂਦੀ ਹੈ।
ਕੱਢਦੀ ਨਹੀਂ ਹੈਗੀ, ਮੈਨੂੰ ਤੇਰੀ ਸੋਚ ਦਾ ਨਾ ਪਹਿਲੀ ਪਤਾ ਵੀ ਤੂੰ ਆਹ ਸੋਚੇਂਗੀ।
ਜੇ ਤੈਨੂੰ ਪਤਾ ਹੈ ਵੀ ਮੈਂ ਇਹ ਚੀਜ਼ਾਂ ਸੋਚਦੀ ਆ, ਫਿਰ ਕਿਉਂ ਫਾਨੇ ਲੈਣੀ ਹੁੰਨੀ ਆ ਕੇ? ਆਪਦੇ ਕੰਮ ਆਪ ਕਰ ਲਿਆ ਕਰ।
ਤੂੰ ਹੈਗੀ ਆ ਕਰਨ ਵਾਸਤੇ, ਹੁਣ ਬਣਾ ਕੇ ਦੇਂਗੀ ਕਿ ਮੈਂ ਡੈਡੀ ਨੂੰ ਦੱਸਾਂ ਜਾਂ ਤੇਰੇ ਪੇਕੇ ਨੂੰ ਫੋਨ ਲਾਵਾਂ, ਮੈਨੂੰ ਐਂ ਦੱਸ ਦੇ।
ਇਹ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਨਾ ਪੇਕਿਆਂ ਨੂੰ ਫੋਨ ਨਹੀਂ ਲਾਈਦੇ ਹੁੰਦੇ ਹੈਗੇ।
ਬਣਾ ਕੇ ਦੇਂਗੀ?
ਜਾ ਤੁਰ ਜਾ, ਕੋਈ ਨਹੀਂ ਬਣਾ ਦੂੰਗੀ। ਕਿੱਥੇ ਮੈਂ ਭਰਿੰਡਾਂ ਦੇ ਖੱਖਰ ਨਾਲ ਸਿਆਪਾ ਲਿਆਗਾ। ਮੈਨੂੰ ਤਾਂ ਐ ਸੀ ਵੀ ਚੱਲ ਡੈਡੀ ਬਿਮਾਰ ਨੇ, ਮਾੜਾ ਮੋਟਾ ਇਹ ਸੋਚੂਗੀ, ਬੋਲਣ ਲੱਗੀ ਦੇਖੂਗੀ। ਇਹ ਤਾਂ ਸਿਰੇ ਸਿਰੀ ਚੜਦੀ ਜਾਂਦੀ ਹੈਗੀ। ਮੈਂ ਕਰਦੀ ਆ ਭੂਆ ਨਾਲ ਗੱਲ ਜਾ ਕੇ।
ਕਿਹਨੂੰ ਬੋਲ ਮਾਰੀ ਜਾਂਦੀ ਐ? ਅੱਛਾ ਪੁੱਤ, ਮੇਰੀ ਇੱਕ ਗੱਲ ਸੁਣ, ਅੱਜ ਤੂੰ ਮੇਰੇ ਕੋਲ ਚਾਹ ਕਿਉਂ ਨਹੀਂ ਪੀਣ ਆਈ?
ਹਾਂ।
ਮੇਰਾ ਤਾਂ
ਮੰਮਾ ਨੇ ਮਨਾ ਕਰਤਾ ਸੀ।
ਚੱਲ ਕੋਈ ਨਾ ਪੁੱਤ, ਲੈ ਪ੍ਰਸ਼ਾਦ ਲੈ ਲੈ।
ਆ ਕੀ ਦੇਈ ਜਾਂਦੇ ਆ ਇਹਨੂੰ? ਵਾਪਸ ਕਰ।
ਕੀ ਦੇ ਰਹੇ ਸੀ ਇਹ ਇਹਨੂੰ?
ਪ੍ਰਸਾਦ ਦਿੰਦੀ ਸੀ ਪੁੱਤ ਮੈਂ, ਹੋਰ ਕੀ ਦੇਣਾ ਤੀ?
ਮੰਮੀ ਤੁਸੀਂ ਜਾਣ ਦੋ ਜਾਣ ਦੋ, ਪਤਾ ਨਹੀਂ ਕਿੱਥੋਂ ਕਿੱਥੋਂ ਕਰਾ ਕਰਾ ਕੇ ਲਿਆਉਣੇ ਹੋ, ਤਾਂ ਹੀ ਤਾਂ ਇਹ ਮੇਰੇ ਕਹਿਣੇ 'ਚ ਨਹੀਂ ਹੈਗੀ।
ਲੈ ਦੇਖ ਲੈ, ਕਹਿੰਦੀ ਕਿ ਮੈਂ ਇਹਨਾਂ ਤੇ ਕਿਉਂ ਬੁਰਾ ਕਰੂੰ ਪੁੱਤ, ਤੂੰ ਕਿਉਂ ਸਾਰਾ ਦਿਨ ਮਾੜੀਆਂ ਪਾਸਰੀ ਜਾਂਦੀਆਂ ਨੇ ਤੇਰੇ।
ਉਹ ਤੁਸੀਂ ਚੰਗਾ ਵੀ ਕਦੋਂ ਕਰਦੇ ਹੋ?
ਭਾਬੀ, ਰੋਟੀ ਪਾਣੀ ਵੀ ਆਪ ਬਣਾ ਲਿਆ ਕਰੋ, ਕਿਤੇ ਉਹ 'ਚ ਵੀ ਨਾ ਮੇਰੀ ਮਾਂ ਕੁਛ ਮਿਲਾ ਕੇ ਦੇ ਦੇ ਤੁਹਾਨੂੰ।
ਮੈਂ ਚੁੱਪ ਕਰ ਜਾ, ਚੁੱਪ ਕਰ ਜਾ, ਤਾਂ ਕਹਿ ਰਹੇ ਤਾਂ ਕਹਿ ਰਹੇ, ਪਹਿਲਾਂ ਸਾਰੀਆਂ ਗੱਲਾਂ ਕਹਿ ਦੇਣਾ, ਫਿਰ ਮਾਫੀਆਂ ਮੰਗਣ ਨੂੰ ਆਪਦੀ ਮਾਂ ਨੂੰ ਭੇਜ ਦੇਣਾ। ਮੂੰਹ ਸੰਭਾਲ ਕੇ ਬੋਲਿਆ ਕਰ। ਚੱਲ ਏ ਕੁੜੀ ਅੰਦਰ ਚੱਲ।
ਹੁਣ ਜਦੋਂ ਕੋਈ ਗੱਲ ਨਹੀਂ ਨਾ ਮਿਲੀ ਤਾਂ ਉਹ ਜਾਂਦੀ ਆ ਚੁੱਪ ਕਰਕੇ।
ਵੇ ਪੁੱਤ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਇਹਦੇ ਨਾਲ ਨਾ ਅੜਿਆ ਕਰ, ਇਹ ਤਾਂ ਸਾਰਾ ਦਿਨ ਬਹਾਨੇ ਭਾਲੀ ਜਾਂਦੀ ਐ, ਇਹ ਤਾਂ ਜਿਹੀ ਜਿਹੀ ਹੈਗੀ ਐ, ਕਮਲੀ ਹੈਗੀ ਐ, ਤੂੰ ਤਾਂ ਚੁੱਪ ਕਰ ਜਾ ਕਰ।
ਮੇਤੋਂ ਨਹੀਂ ਸਹਿਆ ਜਾਂਦਾ, ਤੂੰ ਹੀ ਸਹੀ ਜਾਨੀ ਆ। ਪਤਾ ਨਹੀਂ ਕੀ ਖਾ ਕੇ ਕੀ ਕਹਾਂ ਹੁਣ ਮੈਂ ਤੈਨੂੰ, ਇੱਕ ਤਾਂ ਤੂੰ ਮੇਰੀ ਮਾਂ ਆ, ਦੱਸ ਪਤਾ ਨਹੀਂ ਕੀ ਇਹਨਾਂ ਦੀ ਗੁਲਾਮੀ ਦੇ ਵਿੱਚ ਤੈਨੂੰ ਰੱਖਿਆ। ਤੈਨੂੰ ਮੈਂ ਕਿੰਨੇ ਵਾਰ ਕਹਤਾ ਕਿ ਛੱਡ ਇਹਨਾਂ ਦਾ ਘਰ, ਆਪਾਂ ਕਿਤੇ ਕਿਰਾਏ ਤੇ ਰਹਿ ਲਾਂਗੇ।
ਪੁੱਤ, ਸਿਆਣੇ ਬੰਦੇ ਨੂੰ ਨਾ ਸਾਰੀਆਂ ਸਹਿਣੀਆਂ ਪੈਂਦੀਆਂ ਨੇ। ਆ ਮੈਂ ਲੱਗ ਗਈ ਔਗਾ ਅਹ ਸੋਨੂੰ ਔਗਾਂ ਦੇਣ, ਇਹ ਤਾਂ ਸਾਰਾ ਘਰ ਦਾ ਕੰਮ ਖੇਡ ਦੂ, ਸਾਰੇ ਖੇਡਣੇ ਖੇਡ ਜਾਣਗੇ।
ਤੈਨੂੰ ਨਹੀਂ, ਤੇਰੇ ਨਹੀਂ ਪੱਲੇ ਪੈਂਦੀ ਮਾਂ, ਛੱਡ ਪਰਾਂ।
ਨਾ ਮੈਂ ਕੀ ਕਰਾਂ?
ਡੈਡੀ, ਮੈਂ ਸੱਚੀ ਕਹਿਣੀ ਆ, ਭਾਬੀ ਦਾ ਬਿਨਾਂ ਮਤਲਬ ਤੋਂ ਇੰਨਾ ਬੋਲਦੀ ਆ ਮੈਨੂੰ। ਮਾੜਾ ਜਿਹਾ ਕਿਸੇ ਕੰਮ ਕਰਨ ਨੂੰ ਕਹਿ ਦਾਂ, ਤੂੰ ਮੈਨੂੰ ਐਂ ਕਹਿੰਦੀ ਆ, ਮੈਨੂੰ ਉਹ ਕਹਿੰਦੀ, ਛੱਤੀ ਸੌ ਗੱਲਾਂ ਸੁਣਾਉਂਦੀ ਆ। ਡੈਡੀ, ਮੇਰੀ ਗੱਲ ਸੁਣੋ, ਮੇਰਾ ਨਾ ਇੱਕ ਸੁਪਨਾ ਕਿ ਵੀ ਮੈਂ ਵਿਆਹ ਨਾ ਕਰਾ ਕੇ ਨਾ ਜੇ ਪੜ੍ਹ ਲਿਖ ਕੇ ਕੁਛ ਲੱਗ ਜਾ, ਵਧੀਆ ਨੌਕਰੀ ਕਰ ਲੂੰਗੀ, ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜੀ ਲੂੰਗੀ ਮੈਂ। ਤੁਸੀਂ ਮੈਨੂੰ ਥੋੜਾ ਜਿਹਾ ਟਾਈਮ ਇੱਥੇ ਹੋਰ ਨਹੀਂ ਰੱਖ ਸਕਦੇ, ਦੋ ਚਾਰ ਸਾਲ?
ਚੱਲ ਕੋਈ ਨਾ, ਦੇਖ ਤੇਰੇ ਭਾਈ ਨਾਲ ਗੱਲ ਕਰਕੇ ਤਾਂ ਕੋਈ ਫਾਇਦਾ ਨਹੀਂ। ਮੈਂ ਉਹਦੇ ਪਿਓ ਨੂੰ ਕਹਿਣਾ ਵੀ ਭਾਈ ਜਦ ਆਪਣੀ ਕੁੜੀ ਨੂੰ ਸਮਝਾ ਕੇ ਜਾਓ, ਨਹੀਂ ਆਪਣੀ ਨੂੰ ਲੈ ਜਾਓ।
ਹਾਂ।
ਬਸ।
ਉਹ ਨਹੀਂ ਬਾਈ, ਉਹਦੇ ਪੇਕਿਆਂ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ। ਮੈਂ ਸਮਝਾਤੀ ਤੇ ਉਹ ਮੰਨ ਵੀ ਗਈ। ਉਹ ਕਹਿੰਦੀ ਘਰ ਦਾ ਕੰਮ ਸਾਰਾ ਮੈਂ ਹੁਣ ਆਪੇ ਕਰ ਲਿਆ ਕਰੂੰਗੀ।
ਕਿਉਂ ਡੈਡੀ, ਦੇਖ ਲਿਆ, ਭਾਬੀ ਆਪ ਨਹੀਂ ਆਈ ਹੈਗੀ, ਭੂਆ ਦੇ ਹੱਥ ਸੰਦੇਸ਼ ਭੇਜਤਾ, ਇਹੋ ਜਿਹੀ ਆ ਉਹ।
ਉਹ ਫਿਰ ਕੀ ਹੋ ਗਿਆ, ਉਹਨੇ ਆਪਣੀ ਗਲਤੀ ਮੰਨ ਤਾਂ ਲਏ, ਹੁਣ ਤੂੰ ਵੀ ਛੱਡ ਦੇ ਗੁੱਸਾ। ਹੋਰ
ਕੀ ਗੁੱਸਾ ਛੱਡਦਾ ਮੈਂ? ਇੱਕ ਵਾਰ ਬੰਦਾ ਸੌਰੀ ਤਾਂ ਕਹਿ ਸਕਦਾ, ਨਾਲੇ ਮੈਂ ਕਿਹੜਾ ਕੁਝ ਮਾੜਾ ਕਰਤਾ ਸੀ।
ਚੱਲ
ਚੱਲ ਕੋਈ ਨਾ ਪੁੱਤ, ਐਵੇਂ ਨੀ ਕਲੇਸ਼ ਵਧਾਈਦਾ ਹੁੰਦਾ ਘਰੇ।
ਹੋਰ
ਭੂਆ, ਤੁਸੀਂ ਉਹ ਢਿੱਲ ਛੱਡੀ ਜਾਂਦੇ ਹੋ, ਤੁਹਾਨੂੰ ਨਾ ਉਹਦੇ ਪੇਕਿਆਂ ਨੂੰ ਫੋਨ ਕਰਨਾ ਚਾਹੀਦਾ।
ਉਹ ਕਾਹਨੂੰ ਤਮਾਸ਼ਾ ਦਿਖਾਣਾ ਪੁੱਤ, ਜਾਂ ਹੁਣ ਕਹਿ ਤਾ ਅਗਲੀ ਨੇ, ਜੇ ਫੇਰ ਕਰੋਗੀ ਫਿਰ ਦੇਖ ਲਾਂਗੇ।
ਮੈਨੂੰ ਕਹਿੰਦੀ ਤੇਰੇ ਸਕਰੂ ਢਿੱਲੇ ਨੇ। ਨਾ ਪਾਗਲ ਆ ਮੈਂ, ਮੈਨੂੰ ਨਹੀਂ ਪਤਾ ਹੈਗਾ।
ਉਹ ਚੱਲ ਹੈ ਦੇਖ ਪਾਗਲ,
ਨਾ ਦੇਖ ਲੈ, ਚੁੱਪ ਕਰ।
ਰੋਏ ਨਹੀਂ ਕਰਦੇ ਸੁੱਖੀ ਸੰਦੀ।
ਕਿਵੇਂ ਕਮਲੀ ਜੀ ਰੋਈ ਜਾਂਦੀ ਹੈ। ਚੁੱਪ ਕਰ ਪੁੱਤ।
ਬਸ ਬਸ, ਚੱਲ ਤੂੰ ਪੜ੍ਹ ਲਾ, ਤੈਨੂੰ ਕੋਈ ਨਹੀਂ ਰੋਕਦਾ ਹੈਗਾ, ਬਸ।
ਪੱਕਾ?
ਹਾਂ, ਜਦ ਕਹੇਂਗੇ ਉਦੋਂ ਕਰਾਂਗੇ, ਠੀਕ ਆ?
ਠੀਕ ਆ। ਹੂੰ, ਠੀਕ ਆ।
ਚੱਲ।
ਕੀ ਸੱਚੀ ਇਹ ਕਿਸੇ ਮੁੰਡੇ ਨਾਲ ਬੈਠਦੀ ਆ? ਕੋਈ ਗੱਲ ਨਹੀਂ, ਇਹਦੇ ਬਾਰੇ ਨਾ ਹੁਣ ਤੂੰ ਮੈਨੂੰ ਹੋਰ ਕੁਝ ਵੀ ਪਤਾ ਕਰਕੇ ਦੱਸੀ, ਠੀਕ ਹੈ? ਇਹ ਮੈਨੂੰ ਕੀ ਧਮਕੀਆਂ ਦਿੰਦੀ ਹੈ? ਧਮਕੀਆਂ ਤਾਂ ਇਹਨੂੰ ਹੁਣ ਮੈਂ ਦਊਂਗੀ, ਇਹ ਵੀ ਕੀ ਯਾਦ ਰੱਖੂਗੀ।